ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਿਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਤੁਸੀਂ ਕੁਰਸੀ ਦੇ ਵਿੱਚ ਨਹੀਂ ਹੋ ਗਿਆ, ਆਪਣੀ ਕੁਰਸੀ ਤੇ
ਅੱਜ ਵੀ ਅਸੀਂ ਇਸੇ ਤਰ੍ਹਾਂ।
ਮਿੱਠਾ ਸਿੰਘ ਜੀ,
ਉਹ ਬੱਲੇ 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 ਹਰਪ੍ਰੀਤ ਜੀ, ਜੈ ਹਿੰਦ ਜੀ, ਵਾਹ ਜੀ ਵਾਹ, ਡਾਕਟਰ ਸਾਹਿਬ
ਜੈ ਹਿੰਦ ਜੀ, ਜੈ ਹਿੰਦ ਜੀ।
ਠੀਕ ਠਾਕ ਹੋ?
ਜੈ ਹਿੰਦ ਜੀ, ਕਿਆ ਬਾਤ। ਆ ਜਾਓ ਆ ਜਾਓ, ਇੱਧਰ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਬੈਠੋ।
ਬਹੁਤ ਵਧੀਆ ਜੀ। ਹਾਂਜੀ,
ਹੋਰ ਜੀ ਠੀਕ ਠਾਕ?
ਹੋਰ ਜੀ ਠੀਕ ਠਾਕ ਹੋ?
ਵਧੀਆ ਜੀ, ਬੈਠੋ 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 ਬੈਠੋ।
ਬੈਠੇ ਜੀ, ਬੈਠੇ ਮਿੱਠਾ ਸਿੰਘ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਕਰ ਛੱਡੀ ਗਏ ਹੈਂ।
ਮੈਂ ਕਿਹਾ ਜੀ ਮਿਲ ਕੇ ਆਈਏ ਮਿੱਠਾ ਸਿੰਘ ਜੀ ਨੂੰ, ਬੜਾ ਚਿਰ ਹੋ ਗਿਆ।
ਮੈਨੂੰ ਪਤਾ ਜੀ ਤੁਸੀਂ ਇਹਨਾਂ ਦਿਨਾਂ 'ਚ ਜ਼ਰੂਰ ਮਿਲਣਾ ਆ। ਹੋਰ ਸੁਣਾਓ?
ਬਿਲਕੁਲ
ਬਸ ਵਧੀਆ ਮਿੱਠਾ ਸਿੰਘ ਜੀ।
ਚਲੋ ਚੰਗਾ ਜੀ, ਵਧੀਆ ਹੀ ਚਾਹੀਦਾ।
ਜੀ
ਡਾਕਟਰ ਸਾਹਿਬ ਆਏ ਆ,
ਜੀ
ਜੀ।
ਇਹਨਾਂ ਨਾਲ ਕਰਾਓ ਪਹਿਲੇ ਜਾਣ।
ਜੀ। ਮਿੱਠਾ ਸਿੰਘ ਜੀ, ਡਾਕਟਰ ਸਾਹਿਬ ਦਾ ਨਾਮ ਡਾਕਟਰ ਪਰਮਿੰਦਰ ਸਿੰਘ ਜੀ ਤੇ ਆਪਣੀ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ, ਉੱਥੇ ਇਹ ਵਧੀਕ ਨਿਰਦੇਸ਼ਕ ਪਸਾਰ ਸਿੱਖਿਆ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ।
ਕਿਆ ਬਾਤ,
ਯਾਨੀ ਯੂਨੀਵਰਸਿਟੀ ਦਾ ਜਿੰਨਾ ਪ੍ਰਚਾਰ ਪ੍ਰਸਾਰ ਆ, ਜੋ ਕੁਛ ਯੂਨੀਵਰਸਿਟੀ ਦੀਆਂ ਕੰਧਾਂ ਤੋਂ ਬਾਹਰ ਜਾਣਾ ਹੈ, ਉਹਦੇ ਸੰਬੰਧੀ ਜਿਹੜਾ ਸਾਰਾ ਕੁਛ ਜਿਹੜਾ ਇਹਨਾਂ ਦੇ ਡਾਇਰੈਕਟੋਰੇਟ ਦੇ ਵੱਲੋਂ ਜਿਹੜਾ ਉਹ ਹੁੰਦਾ।
ਅਧਿਕਾਰ ਖੇਤਰ 'ਚ
ਆਉਂਦਾ
ਜੀ ਜੀ
ਆਉਂਦਾ ਜੀ ਆਇਆਂ ਨੂੰ ਡਾਕਟਰ ਸਾਹਿਬ।
ਜੋ ਸਾਡੀਆਂ ਗਤੀਆਂ ਵਿਧੀਆਂ ਹੈਗੀਆਂ ਪਸ਼ੂ ਪਾਲਣ ਦੇ ਪ੍ਰਤੀ, ਉਹ ਕਿਸਾਨਾਂ ਤੱਕ ਕਿਵੇਂ ਜਲਦੀ ਤੋਂ ਜਲਦੀ।
ਜੀ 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 ਜੀ। ਪਸ਼ੂ ਪਾਲਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣੀ, ਸਾਰਾ ਕੁਝ ਬਹੁਤ
ਹਾਂ ਹਾਂਜੀ ਹਾਂ,
ਜੀ
ਵਧੀਆ ਜੀ। ਅੱਛੀਆਂ ਸੇਵਾਵਾਂ ਨਿਭਾ ਰਹੇ ਹੋ, ਕਿਉਂਕਿ ਜਾਣਕਾਰੀ ਹੈ ਤੇ ਕੰਮ ਅੱਗੇ ਤੁਰਦਾ, ਬਿਨਾਂ
ਜੀ
ਬਿਲਕੁਲ ਜੀ, ਹਾਂ
ਜਾਣਕਾਰੀ ਤੋਂ ਕੰਮ ਅੱਗੇ ਤੁਰਦਾ ਹੀ ਨਹੀਂ, ਕੋਈ ਵੀ ਹੋਵੇ।
ਹਾਂਜੀ ਹਾਂ, ਕੋਈ ਵੀ।
ਠੀਕ ਹੈ, ਇਹਨਾਂ ਨਾਲ ਕਰਦੇ ਹਾਂ ਫਿਰ ਸਾਰੀ
ਹਾਂਜੀ
ਜੀ ਜੀ।
ਗੱਲਬਾਤ ਅੱਜ। ਤੁਸੀਂ ਸੁਣਾਓ?
ਵਧੀਆ ਮਿੱਠਾ ਸਿੰਘ ਜੀ।
ਬਸ ਵਧੀਆ ਹੀ ਚਾਹੀਦਾ। ਕੀ ਹੋ ਰਿਹਾ ਅੱਜ ਕੱਲ੍ਹ?
ਬਸ ਮਿੱਠਾ ਸਿੰਘ ਜੀ, ਅੱਜ ਕੱਲ੍ਹ ਨਾ ਕਈ ਵਾਰੀ ਨਾ ਮਨ 'ਚ ਐਵੇਂ ਸਵਾਲ ਆਉਂਦੇ ਆ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਆ ਨਾ, ਉਹ ਬੜੀ ਤੇਜ਼ੀ ਨਾਲ ਤਬਦੀਲ ਹੋ ਰਹੀ ਆ।
ਹੂੰ ਹੂੰ ਹੂੰ
ਵੇਖੋ, ਪੀੜ੍ਹੀ ਤਾਂ ਸਾਰਾ ਤਬਦੀਲ ਹੁੰਦੀ ਆ, ਪਰ ਨਵੀਂ ਪੀੜ੍ਹੀ ਨਵੇਂ ਢੰਗ ਦੇ ਨਾਲ ਤੇਜ਼ੀ ਨਾਲ ਤਬਦੀਲ ਹੋ ਰਹੀ ਆ।
ਜੀ ਜੀ,
ਉਦੋਂ ਨਾ ਕਈ ਵਾਰੀ ਮਨ ਦੇ ਵਿੱਚ ਇਹੋ ਜਿਹੇ ਸਵਾਲ ਆਉਂਦੇ ਜੇ ਵੀ ਇਹਨਾਂ ਨੂੰ ਸੰਸਕਾਰ, ਕਦਰਾਂ ਕੀਮਤਾਂ ਜਿਹੜੀਆਂ ਏ, ਉਹ ਕੁਛ ਉਹੋ ਜਿਹੀਆਂ ਜਿਹੜੀਆਂ ਉਹ ਰਹਿਣੀਆਂ ਚਾਹੀਦੀਆਂ ਕਿ ਸਾਡਾ ਜਿਹੜਾ ਪਿਛੋਕੜ ਉਹਦੇ ਨਾਲ ਜੁੜਦੀਆਂ ਰਹਿਣ ਕਿਤੇ।
ਜੁੜਦੀਆਂ ਰਹਿਣ, ਬਿਲਕੁਲ ਗੱਲ ਸਹੀ ਹੈ ਤੁਹਾਡੀ ਡਾਕਟਰ ਸਾਹਿਬ। ਇੱਦਾਂ ਹੁੰਦਾ ਵੀ ਜਦੋਂ ਅਸੀਂ ਕੋਠੇ ਚੜ੍ਹਨਾ ਨਾ, ਹਰ ਬੰਦੇ ਨੇ ਪੌੜੀ ਬਾਏ ਪੌੜੀ ਚੜ੍ਹਨੀ,
ਜੀ
ਜੀ ਹਾਂਜੀ
ਠੀਕ ਹੈ। ਇੱਦਾਂ ਹੀ ਇੱਕ ਇੱਕ ਪੌੜੀ ਤੇ ਇੱਕ ਇੱਕ ਜੀ ਖੜਾ ਸਾਡਾ, ਇੱਦਾਂ ਹੀ ਉਹ ਪੌੜੀਆਂ ਚੜ੍ਹੀ ਜਾਂਦਾ, ਉੱਪਰ ਲਾਗੇ ਚਲਾ ਜਾਂਦਾ, ਤੇ ਜਿਹੜੇ ਬਾਕੀ ਜੀ ਆ ਉਹਨਾਂ ਨੂੰ ਅਸੀਂ ਫੜ ਕੇ ਤੇ ਆਪਣੀ ਪੌੜੀ ਤੇ ਰੱਖ ਦਈਏ, ਉਹ ਇਦਾਂ ਹੀ ਚੜ੍ਹੀ ਜਾਣ, ਤੇ ਜੇ ਉਹ ਨਹੀਂ ਉਹਨਾਂ ਨੂੰ ਚੜਾਵਾਂਗੇ ਤੇ ਪੌੜੀਆਂ ਖਾਲੀ ਹੋ ਜਾਣਗੀਆਂ,
ਜੀ। ਬਿਲਕੁਲ, ਹਾਂ ਆ ਜੀ।
ਬਿਲਕੁਲ ਜੀ।
ਹੈ ਨਾ? ਤੁਹਾਡੀ ਗੱਲ ਮੈਂ ਸਮਝ ਗਿਆ। ਤੇ ਦੂਜੀ ਗੱਲ ਇਹ ਆ ਵੀ ਅਸੀਂ ਲੋਕਾਂ ਨੂੰ ਮਹਿਸੂਸ ਸਾਨੂੰ ਜ਼ਿਆਦਾ ਇਸ ਕਰਕੇ ਵੀ ਹੁੰਦਾ ਕਿ ਅਸੀਂ ਜ਼ਿੰਦਗੀ ਬਹੁਤ ਪੁਰਾਣੀ ਵੀ ਦੇਖੀ ਆ ਤੇ ਆ ਨਵੀਂ ਵੀ ਅੱਜ ਕੱਲ੍ਹ ਵੇਖਦੇ ਆ।
ਜੀ,
ਹਾਂਜੀ
ਆ ਜਿਹੜੀ ਬੜੀ ਤੇਜ਼ੀ ਨਾਲ ਚੱਲਦੀ ਅੱਗੇ।
ਇਹ ਪਿਛਲੇ ਦੇਖੋ ਜੀ ਗੱਲ ਜੇ ਅਸੀਂ ਇੱਕ ਡੇਢ ਦਹਾਕੇ ਦੀ ਹੋਈ ਕਰੀਏ
ਹਾਂਜੀ
ਜੀ
ਤੇ ਇਹਨਾਂ ਜਿਹੜੀ ਆ ਤਬਦੀਲੀ ਜ਼ਿਆਦਾ ਆਈ ਆ
ਹਾਂਜੀ,
ਜੀ,
ਤੇ ਲੋੜ ਤੋਂ ਵੱਧ ਆਈ ਆ, ਆਣੀ ਵੀ ਚਾਹੀਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਠੀਕ ਹੈ ਜੀ।
ਪਰ ਇਹ ਹੈ ਇਸ ਤਬਦੀਲੀ 'ਚ ਉਹ ਚੀਜ਼ਾਂ ਹਮੇਸ਼ਾ ਕਾਇਮ ਰਹਿੰਦੀਆਂ ਜਿਹੜੀਆਂ ਸਦੀਆਂ ਤੋਂ ਚੱਲਦੀਆਂ ਆ ਰਹੀਆਂ, ਉਹ ਹੈ ਸੰਸਕਾਰ।
ਬਿਲਕੁਲ ਠੀਕ ਹੈ ਜੀ।
ਇਸ ਤਬਦੀਲੀ ਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਆਪਣੀ ਬੋਲਚਾਲ ਦਾ ਢੰਗ ਬਦਲ ਲਈਏ, ਸਾਡੇ ਬੱਚੇ ਕਿਸੇ ਨਾਲ ਬੋਲਣ ਤੇ ਉਹ ਢੰਗ ਨਾਲ ਨਾ ਬੋਲਣ,
ਜੀ ਜੀ,
ਹਾਂਜੀ,
ਹੈ ਨਾ? ਤਬਦੀਲੀਆਂ ਆਈਆਂ, ਇਹ ਆਉਣੀਆਂ ਚਾਹੀਦੀਆਂ। ਤਬਦੀਲੀ ਆਈ ਆ, ਅਸੀਂ ਤਰੱਕੀ ਕੀਤੀ ਆ, ਪਰ ਆ ਬੋਲਣ 'ਚ ਤੇ ਅਸੀਂ ਜਿਹੜੇ ਲਫ਼ਜ਼ ਬੋਲਦੇ ਪਏ ਉਹੀ ਆ ਨਾ।
ਹਾਂ। ਵੇਖੋ ਨਾ ਮਿੱਠਾ ਸਿੰਘ ਜੀ ਕਿ ਮਿੱਠਾ ਬੋਲਣਾ ਜੇ ਭਾਰਤ ਦੇ ਵਿੱਚ ਉਹੋ ਜਿਹਾ ਹੈ ਤਾਂ ਅਮਰੀਕਾ 'ਚ ਵੀ ਮਿੱਠਾ ਬੋਲਣਾ ਉਹੋ ਜਿਹਾ ਹੀ ਹੈ।
ਹਾਂ, ਉਹੀ ਆ।
ਜੇ ਸੱਚ ਜਿਹੜਾ ਵਾ ਉਹ ਭਾਰਤ 'ਚ ਸੱਚ ਆ ਤੇ ਉਹ ਦੂਜੇ ਮੁਲਕ ਦੇ ਵਿੱਚ ਵੀ ਸੱਚ ਆ।
ਹਾਂ, ਬਿਲਕੁਲ ਬਿਲਕੁਲ।
ਜੇ ਇਮਾਨਦਾਰੀ ਆ ਉਹ ਜੇ ਸਾਡੇ ਮੁਲਕ 'ਚ ਸੱਚ ਆ ਤੇ ਦੂਜੇ ਮੁਲਕ 'ਚ ਵੀ ਉਹ
ਸਾਰਿਆਂ ਪਾਸੇ ਹਰ ਚੀਜ਼, ਹਰ ਬੋਲੀ ਦਾ ਬੋਲਣ ਦਾ ਇੱਕ ਸਲੀਕਾ ਹੈ ਜਿਹੜਾ ਅਸੀਂ ਆਪਣੇ ਬੱਚਿਆਂ ਦੇ ਅੰਦਰ ਭਰਨਾ ਹੈ,
ਜੀ ਭਰਨਾ ਚਾਹੀਦਾ ਜੀ।
ਕਰਨਾ।
ਔਰ ਸਾਡੇ ਬੱਚਿਆਂ ਨੂੰ ਵੀ ਚਾਹੀਦਾ ਵੀ ਵੱਡਿਆਂ ਦੀ ਸੁਣਨ ਔਰ ਉਹਦੇ ਤੇ ਅਮਲ ਵੀ ਕਰਨ।
ਜੀ ਜੀ, ਸੁਣਾਓ ਜੀ।
ਭਾਅ ਆ ਜੀ ਮੰਡੀਆਂ ਦੇ। ਲਓ ਜੀ, ਭਾਅ ਇਸ ਤਰ੍ਹਾਂ ਆ ਵੀ ਆਲੂ ਜਿਹੜਾ ਜਲੰਧਰ ਵਿਕਿਆ 220 ਰੁਪਏ ਕੁਇੰਟਲ, ਬੁਢਲਾਡਾ 700 ਰੁਪਈਏ, ਫਾਜ਼ਿਲਕਾ 1200 ਰੁਪਈਏ, ਅਹਿਮਦਗੜ੍ਹ 900 ਰੁਪਈਏ, ਪਟਿਆਲਾ 900 ਰੁਪਈਏ ਤੇ ਰਈਆ 1500 ਰੁਪਏ ਕੁਇੰਟਲ।
ਜੀ।
ਪਿਆਜ਼ ਅੱਜ ਰਿਹਾ ਜਲੰਧਰ 1800 ਰੁਪਈਏ, ਬੁਢਲਾਡਾ 2700 ਰੁਪਈਏ, ਫਾਜ਼ਿਲਕਾ 3500 ਰੁਪਈਏ, ਅਹਿਮਦਗੜ੍ਹ 3700 ਰੁਪਈਏ, ਪਟਿਆਲਾ 1800 ਰੁਪਏ ਕੁਇੰਟਲ ਪਿਆਜ਼ ਵਿਕਿਆ ਜੀ ਤੇ ਰਈਆ 3400 ਰੁਪਈਏ।
ਜੀ।
ਟਮਾਟਰ ਅੱਜ ਰਿਹਾ ਜੀ ਜਲੰਧਰ 700 ਰੁਪਈਏ, ਬੁਢਲਾਡਾ 1200 ਰੁਪਈਏ, ਫਾਜ਼ਿਲਕਾ 1500 ਰੁਪਈਏ, ਅਹਿਮਦਗੜ੍ਹ 1600 ਰੁਪਈਏ, ਪਟਿਆਲਾ 800 ਰੁਪਈਏ ਤੇ ਰਈਆ ਮੰਡੀ 2500 ਰੁਪਈਏ ਕੁਇੰਟਲ ਦੇ ਹਿਸਾਬ ਨਾਲ ਟਮਾਟਰ ਵਿਕ ਗਿਆ।
ਜੀ।
ਗਾਜਰ ਜਲੰਧਰ 500 ਰੁਪਈਏ, ਬੁਢਲਾਡਾ 1100 ਰੁਪਈਏ, ਫਾਜ਼ਿਲਕਾ 1000 ਰੁਪਈਏ, ਮੰਡੀ ਅਹਿਮਦਗੜ੍ਹ 1200 ਰੁਪਈਏ, ਪਟਿਆਲਾ 800 ਰੁਪਈਏ, ਰਈਆ 1500 ਰੁਪਈਏ ਕੁਇੰਟਲ ਦੇ ਹਿਸਾਬ ਨਾਲ ਗਾਜਰ ਵਿਕੀ ਆ।
ਜੀ।
ਤੇ ਹਰੇ ਮਟਰ ਜਿਹੜੇ ਆ ਇਹ ਜਲੰਧਰ ਵਿਕੇ ਆ 1200 ਰੁਪਈਏ ਕੁਇੰਟਲ, ਬੁਢਲਾਡਾ ਭਾਅ ਰਿਹਾ 2000 ਰੁਪਈਏ, ਫਾਜ਼ਿਲਕਾ 2500 ਰੁਪਈਏ, ਮੰਡੀ ਅਹਿਮਦਗੜ੍ਹ 2800 ਰੁਪਈਏ, ਪਟਿਆਲਾ 3500 ਰੁਪਈਏ ਤੇ ਰਈਆ 2800 ਰੁਪਈਏ ਜੀ।
ਜੀ।
ਠੀਕ ਹੈ ਜੀ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਅਸੀਂ ਦਿੱਤੇ ਸੁਣਾ।
ਭਾ। ਜੀ।
ਹੁਣ ਆਈਏ ਡਾਕਟਰ ਸਾਹਿਬ ਵੱਲ।
ਜੀ।
ਹਾਂਜੀ ਹਾਂਜੀ
ਦੇਖੋ, ਉਚੇਚੇ ਤੌਰ ਤੇ ਆਏ ਆ ਸਾਡੇ ਨਾਲ, ਤੇ ਤੁਹਾਨੂੰ ਪਤਾ ਵੀ ਮਹੀਨਾ ਵੀ ਇਹ ਚੱਲ ਰਿਹਾ ਮਾਰਚ, ਤੇ ਸਾਲ 'ਚ ਜਿਵੇਂ ਡਾਕਟਰ ਸਾਹਿਬ ਨੇ ਦੋ ਰੁੱਤਾਂ ਦੀ ਗੱਲ ਕੀਤੀ ਸੀ ਪਹਿਲੇ ਆਪਾਂ ਜਦੋਂ ਬੈਠੇ ਸੀ, ਤੇ ਜਿਹੜੀਆਂ ਦੋ ਰੁੱਤਾਂ ਹੁੰਦੀਆਂ ਤੇ ਦੋ ਹੀ ਮੇਲੇ ਹੁੰਦੇ ਆ, ਇੱਕ ਜਾ ਕੇ ਸਤੰਬਰ 'ਚ ਆਉਂਦਾ ਤੇ
ਜੀ। ਮਾਰਚ ਦਾ ਜੀ। ਜੀ ਜੀ। ਮੇਲੇ ਹੁੰਦੇ ਜੀ।
ਹਾਂਜੀ, ਇੱਕ ਹੁਣ ਮਾਰਚ 'ਚ।
ਇੱਕ ਆ ਮਾਰਚ 'ਚ ਆਉਂਦਾ, ਸਾਰੇ ਪਾਸੇ ਲੱਗਦਾ ਜੀ, ਹੈ ਨਾ।
ਹਾਂਜੀ ਹਾਂਜੀ
ਤੇ ਅੱਜ ਫਿਰ ਮੇਲਿਆਂ ਤੇ ਹੀ ਨਾ ਗੱਲਬਾਤ ਕਰੀਏ, ਤੇ ਮੈਂ ਯਾਦ ਵੀ ਤੁਹਾਨੂੰ ਤਾਂ ਹੀ ਕੀਤਾ ਸੀ।
ਹਾਂ ਜੀ, ਪਸ਼ੂ ਪਾਲਣ ਮੇਲੇ ਲਾਉਣੇ ਨਾ। ਠੀਕ ਹੈ।
ਵੈਟਨਰੀ ਯੂਨੀਵਰਸਿਟੀ ਦਾ ਪਸ਼ੂ ਪਾਲਣ ਮੇਲਾ,
ਜੀ।
ਹਾਂਜੀ
ਅੱਜ ਇਸ ਵਿਸ਼ੇ ਤੇ ਗੱਲਬਾਤ ਡਾਕਟਰ ਸਾਹਿਬ ਨਾਲ ਕਰਦੇ ਹਾਂ।
ਜੀ।
ਹਾਂਜੀ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਡਾਕਟਰ ਸਾਹਿਬ ਬੈਠੇ ਨੇ, ਇਹ ਤੁਹਾਨੂੰ ਜਾਣਕਾਰੀ ਦੇਣਗੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਤੁਸੀਂ ਸਵਾਲ ਸਾਨੂੰ ਕਰ ਸਕਦੇ ਹੋ ਟੈਲੀਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ ਤੇ ਆਪਣੀ ਜਾਣਕਾਰੀ, ਆਪਣੇ ਸਵਾਲ ਦਾ ਜਵਾਬ ਤੁਹਾਨੂੰ ਮਿਲੇਗਾ। ਡਾਕਟਰ ਸਾਹਿਬ ਜੀਓ, ਸਭ ਤੋਂ ਪਹਿਲਾਂ ਸਾਨੂੰ ਇਹ ਥੋੜ੍ਹੀ ਜਿਹੀ ਜਾਣਕਾਰੀ ਦਿਓ, ਕਿਉਂਕਿ ਮੰਤਵ ਹਰ ਚੀਜ਼ ਦਾ ਮੰਤਵ ਹੁੰਦਾ ਹੈ।
ਹਾਂਜੀ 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 ਹਾਂਜੀ
ਪਸ਼ੂ ਪਾਲਣ ਮੇਲੇ ਦਾ ਕੀ ਮੰਤਵ ਹੈ ਇਸ ਸਾਲ 'ਚ?
ਹਾਂਜੀ
ਜਿਵੇਂ ਅਸੀਂ ਦੱਸਿਆ ਦੋ ਵਾਰੀ ਲੱਗਦਾ ਹੈ, ਕਿਉਂ ਲੱਗਦਾ ਦੋ ਵਾਰੀ, ਇਹਦੇ ਬਾਰੇ ਪਹਿਲੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ
ਹਾਂਜੀ। ਮਿੱਠਾ ਸਿੰਘ ਜੀ, ਜਿਵੇਂ ਤੁਸੀਂ ਕਿਹਾ ਵੀ ਆਪਣੀਆਂ ਜਿਹੜੀਆਂ ਸੀਜ਼ਨ ਹੁੰਦੇ ਆ, ਇਹ ਹਾੜੀ ਸਾਉਣੀ ਦੇ ਤੇ ਚੱਲ ਹੀ ਰਹੇ ਆ। ਹੁਣ ਹਾੜੀ ਦਾ ਸੀਜ਼ਨ ਖਤਮ ਹੋ ਰਿਹਾ, ਕਣਕ ਦੀ ਵਾਢੀ ਤਿਆਰੀ ਹੋ ਰਹੀ ਆ, ਪਰ ਨਾਲ ਨਾਲ ਅਗਲੇ ਬੀਜ ਜਿਵੇਂ ਕਿਸਾਨ ਮੁੱਢ ਤੋਂ ਹੀ ਤਿਆਰੀ ਕਰਦਾ, ਉਹ ਲੈਂਦਾ ਆਉਂਦਾ।
ਜੀ।
ਇੱਦਾਂ ਹੀ ਜਦੋਂ ਅਸੀਂ ਡੇਅਰੀ ਦੇ ਧੰਦੇ 'ਚ, ਮੁਰਗੀ ਪਾਲਣ ਦੇ ਧੰਦੇ 'ਚ ਹੋਰ ਤਰੱਕੀ ਕਰਨਾ ਚਾਹੁੰਦੇ ਹਾਂ, ਤਾਂ ਮੌਸਮ ਦੇ ਹਿਸਾਬ ਨਾਲ, ਉਹਦੀ ਰੁੱਤਾਂ ਦੇ ਹਿਸਾਬ ਨਾਲ ਉਹਦੀ ਮੈਨੇਜਮੈਂਟ, ਉਹਦੀ ਰੱਖ ਰਖਾਅ 'ਚ ਕੀ ਫਰਕ ਲੈ ਕੇ ਆਉਣਾ। ਕੋਈ ਪਿਛਲੇ 6 ਮਹੀਨਿਆਂ 'ਚ ਜਾਂ ਸਾਲ ਦੇ ਵਿੱਚ ਕੋਈ ਨਵੀਂ ਬਿਮਾਰੀ ਤਾਂ ਨਹੀਂ ਆਈ, ਕੋਈ ਨਵੀਂ ਵੈਕਸੀਨ ਤਾਂ ਨਹੀਂ ਆ ਗਈ। ਜਿਹੜੀ ਜਿਣਸਾਂ ਅਸੀਂ ਖੁਰਾਕ ਦੇ ਵਿੱਚ ਯੂਜ਼ ਕਰਦੇ ਸੀ ਕਿ ਉਹ ਹੁਣ ਕਿੰਨੀਆਂ ਮਹਿੰਗੀਆਂ, ਕਿੰਨੀਆਂ ਸਸਤੀਆਂ ਹੋ ਗਈਆਂ, ਉਹਨਾਂ ਦੀ ਵਿੱਚ ਕੁਆਲਿਟੀ ਕੀ ਚੱਲ ਰਹੀ ਆ, ਕੋਈ ਰਸਾਇਣਿਕ ਕੋਈ ਜਿਹੜਾ ਟੈਸਟ ਇਜਾਦ ਹੋਇਆ ਜਿਹਦੇ ਕਰਕੇ ਕਿਸਾਨ ਵੀਰ ਆਪਣਾ ਸੈਂਪਲ ਕੋਈ ਲੈ ਕੇ ਆ ਕੇ ਟੈਸਟ ਜਲਦੀ ਤੋਂ ਜਲਦੀ ਕਰ ਸਕੇ। ਇਹ ਸਾਰੀਆਂ ਚੀਜ਼ਾਂ ਮੇਲਿਆਂ 'ਚ ਹੀ ਲੱਗਣੀਆਂ ਤੇ ਮੇਲੇ ਦੇ ਵਿੱਚ ਇਕੱਲੀ ਇੱਕ ਕਿਸਾਨ ਨਹੀਂ ਆਉਣਾ, ਕਈ ਹਜ਼ਾਰਾਂ ਕਿਸਾਨ ਆਉਂਦੇ ਆ। ਤੇ ਇੱਕ ਫਾਰਮਰ ਦੂਜੇ ਫਾਰਮਰ ਨਾਲ ਰਲ ਕੇ ਜਦੋਂ ਉਹ ਇੱਕ ਗਰੁੱਪ ਬਣਦਾ, ਉਹਦੇ 'ਚ ਵੀ ਭਾਈ ਸਾਹਿਬ ਤੈਨੂੰ ਕੀ ਫਾਇਦਾ ਹੋਇਆ, ਚੱਲ ਇਕੱਠੇ ਚੱਲੀਏ, ਤਾਂ ਇੱਕ ਦੇ ਨਾਲ ਕਈਆਂ ਦਾ ਫਾਇਦਾ ਹੋ ਜਾਂਦਾ। ਉੱਥੇ ਨਾਲੇ ਇੱਕ ਚੀਜ਼ ਨਹੀਂ ਹੈ, ਕਈ ਮਹਿਕਮੇ ਆ ਤੇ ਉਹ ਫਾਰਮਰ ਆਪਣੇ ਦੁੱਧ ਬਾਰੇ, ਦੁੱਧ ਦੇ ਪਦਾਰਥਾਂ ਬਾਰੇ, ਨਸਲ ਬਾਰੇ, ਗਾਹਾਂ ਉੱਥੋਂ ਕਿੱਥੋਂ ਕੱਟੇ ਲੱਭਣੇ ਲੈਣੇ ਆ, ਖੁਰਾਕ ਕਿਵੇਂ ਸਸਤੀ ਕਰਨੀ ਆ, ਬਹੁਤ ਕੁਝ ਸੇਵਾਵਾਂ ਜਿਹੜੀਆਂ ਉਹ ਸਾਡੇ ਤੋਂ ਹਾਸਲ ਕਰ ਸਕਦਾ।
ਮਿਲ ਜਾਂਦੀਆਂ। ਮਤਲਬ ਇਹ ਆ ਵੀ ਉੱਥੇ ਇੱਕ ਕਾਫਲਾ ਇਕੱਠਾ ਹੁੰਦਾ, ਉਹ ਫਿਰ ਕਾਰਵਾਂ ਬਣ ਕੇ ਤੁਰ ਪੈਂਦਾ ਆ ਸਾਰਾ, ਹੈ ਨਾ।
ਇਸ ਕਰਕੇ ਅਸੀਂ ਮੇਲੇ। ਹਾਂ ਹਾਂ ਬਿਲਕੁਲ, ਹਾਂ
ਇਸ ਕਰਕੇ ਉਹ ਹੱਥ 'ਚ ਹੱਥ ਫੜ ਕੇ ਜਦੋਂ ਤੁਰਦੇ ਆ ਤੇ ਮੇਲੇ ਦੇ ਬਾਰੇ ਜਿੰਨੀ ਵੀ ਜਾਣਕਾਰੀਆਂ ਹੋਰ ਚੀਜ਼ਾਂ ਹੁੰਦੀਆਂ ਨੇ, ਉਹ ਇੱਕ ਦੂਜੇ ਨਾਲ ਸਾਂਝੀਆਂ ਹੁੰਦੀਆਂ ਤੇ ਪਸ਼ੂ ਪਾਲਕਾਂ ਨੂੰ ਇਹਦਾ ਫਾਇਦਾ ਹੁੰਦਾ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਜੀ
ਡਾਕਟਰ ਪਰਮਿੰਦਰ ਜੀ, ਜਦੋਂ ਆਪਾਂ ਕੋਈ ਚੀਜ਼ ਵੇਖਣੀ ਹੁੰਦੀ ਹੈ ਨਾ, ਤਾਂ ਪਹਿਲਾਂ ਸਾਡੇ ਮਨ ਦੇ ਵਿੱਚ ਇੱਕ ਚਿੱਤਰ ਜਿਹਾ ਬਣਦਾ ਵੀ ਕਿਹੋ ਜਿਹਾ ਹੋਊਗਾ ਉੱਥੇ।
ਹਾਂਜੀ ਹਾਂਜੀ,
ਜੇ ਆਪਾਂ ਕਹੀਏ ਬੱਸ ਅੱਡੇ ਤੇ ਜਾਣਾ ਤਾਂ ਸਾਨੂੰ ਬੱਸ ਅੱਡਾ ਦਿਸਣ ਲੱਗ ਪੈਂਦਾ।
ਬਿਲਕੁਲ ਬਿਲਕੁਲ ਜੀ।
ਤੇ ਸਾਨੂੰ ਕੁਛ ਉਹੋ ਜਿਹਾ ਚਿੱਤਰ ਕੇ ਵਿਖਾਓ ਵੀ ਇਸ ਮੇਲੇ ਦੇ ਵਿੱਚ ਕੋਈ ਪ੍ਰਦਰਸ਼ਨੀਆਂ ਲਾਉਂਦੇ ਹੋ, ਕੋਈ ਨੁਮਾਇਸ਼ਾਂ ਲਾਉਂਦੇ ਹੋ, ਕੋਈ ਪਸ਼ੂਆਂ ਦੇ ਕੋਈ ਮੁਕਾਬਲੇ ਕਰਾਉਂਦੇ ਹੋ, ਕੋਈ ਝਾਕੀਆਂ ਕੱਢਦੇ, ਵੀ ਕਿਸ ਤਰੀਕੇ ਨਾਲ ਜਿਹੜਾ ਉੱਥੇ ਤੁਸੀਂ ਦ੍ਰਿਸ਼ ਜਿਹੜਾ ਉਹ ਬਣਾ ਕੇ ਤਿਆਰ ਕਰਦੇ ਹੋ ਜੀ?
ਹਾਂਜੀ, ਬਿਲਕੁਲ, ਹਾਂਜੀ। ਬਹੁਤ ਵਧੀਆ ਇਹ ਕੁਐਸਚਨ ਹੈਗਾ ਹਰਪ੍ਰੀਤ ਜੀ। ਜਦੋਂ ਤੁਸੀਂ ਪਸ਼ੂ ਪਾਲਣ ਮੇਲੇ ਵਿੱਚ ਆਉਂਦੇ ਹੋ, ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਸਰਕਾਰੀ ਜਾਂ ਕਹਿ ਲਓ ਵੀ ਯੂਨੀਵਰਸਿਟੀ ਦੇ ਪਸ਼ੂ ਆ, ਉਹਨਾਂ ਦੀ ਪ੍ਰਦਰਸ਼ਨੀ ਕਰਦੇ ਹਾਂ। ਤੁਹਾਨੂੰ ਸਭ ਤੋਂ ਪਹਿਲਾਂ ਉੱਤਮ ਕਿਸਮ ਦੀਆਂ ਮੱਝਾਂ, ਚਾਹੇ ਉਹ ਮੁਰ੍ਹਾ ਹੋਣ ਚਾਹੇ ਨੀਲੀ ਰਾਵੀ ਆ, ਫਿਰ ਉਹ ਦੋਗਲੀਆਂ ਗਾਵਾਂ, HF ਗਾਵਾਂ, ਸਾਹੀਵਾਲ ਗਾਵਾਂ, ਉਹਨਾਂ ਦੇ ਗਾਹਾਂ ਸਾਨ੍ਹ, ਉਹਨਾਂ ਦੇ ਬੱਚੇ, ਫਿਰ ਮੁਰਗੀਆਂ, ਬਰੈਲਰ, ਫਿਰ ਸੂਰ, ਬੱਕਰੀ, ਮੱਛੀਆਂ ਅਤੇ ਅੱਜ ਕੱਲ੍ਹ ਸਜਾਵਟੀ ਮੱਛੀਆਂ ਸਪੈਸ਼ਲ ਝੀਂਗਾ, ਇਹ ਸਾਰੀਆਂ ਜਿਹੜੀਆਂ ਅਸੀਂ ਉੱਥੇ ਪ੍ਰਦਰਸ਼ਨੀ ਲਗਾਈਆਂ ਹੁੰਦੀਆਂ। ਉੱਥੇ ਕਿਸਾਨ ਵੀਰ ਆ ਕੇ ਉਹ ਸਾਡੇ ਨਾਲ ਰੂਬਰੂ ਕਰਦੇ ਆ ਵੀ ਗੱਲਬਾਤ ਇੱਦਾਂ ਹੀ ਕਿ ਇਹ ਮਿਲਦੇ ਕਿੱਥੋਂ ਆ, ਇਹਨਾਂ ਦਾ ਰੱਖ ਰਖਾਅ 'ਚ ਕੀ ਫਾਇਦਾ ਹੁੰਦਾ, ਕੀ ਨੁਕਸਾਨ ਹੁੰਦਾ, ਇਹਨਾਂ ਦੀ ਆਰਥਿਕਤਾ ਕੀ ਆ, ਇਹਨੂੰ ਜੇ ਕੰਮ ਅਸੀਂ ਵਧਾਉਣਾ ਤੇ ਸਾਨੂੰ ਹੋਰ ਕਿਹੜੇ ਕਿਹੜੇ ਪੈਰਾਮੀਟਰ ਜੀਆਂ ਦੇਖਣਾ ਪੈਣਾ। ਇਹ ਤਾਂ ਹੈ ਨਹੀਂ ਵੀ ਮੇਰੇ ਕੋਲ ਕਿੱਲਾ ਇੱਕ ਹੈਗਾ ਖੇਤੀ ਕਰਨ ਨੂੰ ਤਾਂ ਮੈਂ ਕਹਾਂ ਮੈਂ 100 ਗਾਵਾਂ ਰੱਖ ਲਾਂ, ਇਹ ਵੀ ਨਹੀਂ ਹੋ ਸਕਦਾ। ਸੋ ਜਿੰਨੀ ਕੁ ਚਾਦਰ ਉਨੇ ਕੁ ਪੈਰ ਪਸਾਰਨਾ। ਪਰ ਨਾਲ ਇਹ ਆ ਵੀ ਅਸੀਂ ਖਰਚੇ ਕਿਵੇਂ ਘਟਾਉਣੇ ਆ, ਜੇ ਉਹ ਬਿਮਾਰੀ ਪਿੱਛੇ ਆਈ ਸੀ ਉਹ ਕਿਉਂ ਆਈ ਸੀ, ਉਹਦਾ ਸਾਫ਼ ਸਫਾਈ ਕਿਵੇਂ ਸੀ, ਬਾਇਓਸਿਕਿਉਰਿਟੀ ਯਾਨੀ ਕਿ ਆਪਾਂ ਬਾਹਰੋਂ ਕਿਵੇਂ ਕਿਹੜੇ ਬੰਦੇ ਨੂੰ ਅੰਦਰ ਆਉਣ ਦੇਣਾ, ਦੁੱਧ ਦੀ ਚੁਆਈ ਕਰਨ ਵਾਸਤੇ ਕੀ ਕੀ ਧਿਆਨ ਰੱਖਣਾ, ਉਹਦੀ ਮੰਡੀਕਰਨ ਕਿੰਨਾ ਕਰਨਾ, ਉਹਦੇ ਪਦਾਰਥ ਕਿਵੇਂ ਬਣਾਉਣੇ ਆ। ਉਸ ਤੋਂ ਇਲਾਵਾ ਸਾਡੇ ਕਾਲਜ ਆਫ ਵੈਟਰਨਰੀ ਸਾਇੰਸ ਕੋਲ ਅੱਗੇ ਕਈ ਡਿਪਾਰਟਮੈਂਟ ਆ, ਜਿਵੇਂ ਆਪਾਂ ਵੱਡੇ ਹਸਪੀਟਲ 'ਚ ਜਾਂਦੇ ਹਾਂ ਸਰਜਰੀ, ਮੈਡੀਸਨ, ਇੱਦਾਂ ਹੀ ਸਾਡੇ ਡਿਪਾਰਟਮੈਂਟ 'ਚ ਵੀ ਵੈਟਰਨਰੀ ਦੇ ਵਿੱਚ ਸਰਜਰੀ ਹੈ, ਗਾਇਨੀ ਹੈ, ਮੈਡੀਸਨ ਆ, ਪੈਥੋਲੋਜੀ ਆ, ਅਨਾਟਮੀ ਆ।
ਜੀ।
ਇਹ ਇਕੱਲੇ ਇਕੱਲਿਆਂ ਨੇ ਆਪਣੀ ਪ੍ਰਦਰਸ਼ਨੀ ਲਾਈ ਹੁੰਦੀ ਆ। ਕਿਸਾਨ ਜਿਹੜਾ ਰੁਚੀ ਰੱਖਦਾ ਉਹਨੂੰ ਦੱਸ ਦੇਣੇ ਆ ਵੀ ਉਹਦੇ ਅੰਦਰ ਪਾਚਨ ਕਿਰਿਆ ਕਿਵੇਂ ਹੋ ਰਹੀ ਆ। ਤੁਸੀਂ ਆਪਣੀ ਪਾਣੀ ਦਾ ਜਾਂ ਤੁਸੀਂ ਆਪਣੀ ਮਿੱਟੀ ਦਾ ਜਾਂ ਤੁਸੀਂ ਆਪਣੇ ਪੱਠੇ ਦਾ ਕਦੇ ਸੈਂਪਲ ਟੈਸਟ ਕਰਾ ਲਓ, ਤੁਸੀਂ ਉਹਦੇ 'ਚ ਉਹਨੂੰ ਵੱਧ ਤੋਂ ਵੱਧ ਹਜਮ ਹੋਣ ਦੇ ਕਿਵੇਂ ਉਪਰਾਲੇ ਕਰਨੇ ਚਾਹੀਦੇ ਆ, ਖੁਰਾਕ ਕਿਵੇਂ ਸੰਤੁਲਿਤ ਬਣ ਸਕਦੀ ਆ। ਯੂਨੀਵਰਸਿਟੀ ਖੁਰਾਕੀ ਕੁਛ ਤੱਤ, ਮਿਨਰਲ ਮਿਕਸਚਰ ਵਗੈਰਾ ਉਹ ਆਪਣੀ ਪ੍ਰਦਰਸ਼ਨੀ ਕਰਦੀ ਆ ਵੀ ਤੁਸੀਂ ਉਹਨਾਂ ਨੂੰ ਪਾ ਕੇ ਕਿਵੇਂ ਆਪਣਾ ਵੱਧ ਤੋਂ ਵੱਧ ਪ੍ਰਜਨਨ ਕਿਰਿਆ ਸਹੀ ਕਰ ਸਕਦੇ ਹੋ, ਦੁੱਧ ਦੀ ਪੈਦਾਵਾਰ ਵਧਾ ਸਕਦੇ ਹੋ। ਮੱਛੀ ਦੇ ਕਿੱਥੇ ਕਿਹੜੇ ਕਿਹੜੇ ਏਰੀਏ ਆ ਪੰਜਾਬ ਦੇ ਵਿੱਚ ਜਿੱਥੇ ਮੱਛੀ ਪਾਲਣ ਹੋ ਸਕਦੀ ਆ, ਉੱਥੇ ਪਾਣੀ ਦੀ ਕੁਆਲਿਟੀ ਵੀ ਚੈੱਕ ਕਰਨੀ ਪੈਂਦੀ ਆ, ਹਰ ਜਗ੍ਹਾ ਅਸੀਂ ਨਹੀਂ ਸਿਫਾਰਿਸ਼ ਕਰਦੇ। ਇੱਦਾਂ ਹੀ ਉਹ ਕਿਸਾਨ ਵੀਰ ਜਿਹੜੇ ਜਿਨ੍ਹਾਂ ਕੋਲ ਪੈਸੇ ਦੀ ਕਿੱਲਤ ਆ ਜਾਂ ਘੱਟ ਪੈਸਾ ਲਾ ਸਕਦੇ, ਉਹਦੇ ਲਈ ਬੱਕਰੀਆਂ ਉਹਦੇ ਲਈ ਕਿਵੇਂ ਕਰ ਸਕਦੀਆਂ। ਅੱਜ ਕੱਲ੍ਹ ਪਿਛੋਕੜ ਜਾਂ ਕਹਿੰਦੇ ਪਿਛਵਾੜੇ ਦੇ ਵਿੱਚ ਮੁਰਗੀਆਂ 200 200 500 500 ਮੁਰਗੀਆਂ ਅਸੀਂ ਰੱਖੀਆਂ ਵੀ ਖੁੱਲ੍ਹੇ ਵਾੜੇ 'ਚ, ਨਾਲੇ ਤਾਂ ਡੇਅਰੀ ਫਾਰਮਰਾਂ ਨੇ ਵੀ ਰੱਖ ਲਈਆਂ, ਹੁਣ ਤਾਂ ਵੀ ਚਿੱਚੜ ਵੀ ਉਹ ਚੁੱਗ ਗਈਆਂ, ਨਾਲੇ ਉਹ ਆਂਡੇ ਵੀ ਪੈਦਾ ਕਰਦੀਆਂ। ਇੱਦਾਂ ਯਾਨੀ ਕਿ ਸ਼ੌਂਕੀਆ ਤੌਰ ਤੋਂ ਉਥਾਂ ਉਠਾ ਕੇ ਉਹਨੂੰ ਵਪਾਰਕ ਲੈਵਲ 'ਤੇ ਉਹਨੂੰ ਪ੍ਰੇਰਣਾ ਉੱਥੋਂ ਮਿਲਦੀ ਸਾਰਿਆਂ ਨੂੰ।
ਕਿੱਤੇ ਦੇ ਤੌਰ ਤੇ ਲਿਆਣਾ, ਮੁੱਖ ਕਿੱਤੇ ਦੇ ਤੌਰ ਤੇ। ਕਿਆ ਬਾਤ, ਕਿਆ ਬਾਤ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੁੰਦੀ ਹੈ ਜਦੋਂ ਮੇਲਾ ਮੇਲਾ ਸੁਣੀਦਾ ਨਾ ਤਾਂ ਐਂ ਲੱਗਦਾ ਵੀ ਚੱਲ ਵੀ ਮੇਲੇ ਚੱਲੀਏ, ਹੈਂ ਵੀ ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਹੈ ਨਾ, ਮੇਲੇ 'ਚ ਚਲੇ ਜਾਈਦਾ।
ਹਾਂਜੀ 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 ਹਾਂਜੀ
ਕਈ ਸਾਡੇ ਪਸ਼ੂ ਪਾਲਕ ਵੀਰ ਦੂਰ ਦੁਰੇਡੇ ਤੋਂ ਵੀ ਆਏ ਹੁੰਦੇ ਆ, ਕਈ ਪਹਿਲੀ ਵਾਰੀ ਆਏ ਹੁੰਦੇ, ਕਈਆਂ ਨੂੰ ਪਤਾ ਹੁੰਦਾ ਚੀਜ਼ਾਂ ਦਾ, ਕਈਆਂ ਨੂੰ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਆ ਕੇ ਉਹਨਾਂ ਨੇ ਪਸ਼ੂਆਂ ਦੇ ਬਾਰੇ ਕੋਈ ਸਲਾਹ ਲੈਣੀ ਹੋਵੇ, ਕੋਈ ਪਸ਼ੂਆਂ ਦੀ ਬਿਮਾਰੀ ਬਾਰੇ, ਪਸ਼ੂਆਂ ਨੂੰ ਕਈ ਸਮੱਸਿਆਵਾਂ ਉਲਝਣਾਂ ਹੋ ਜਾਂਦੀਆਂ, ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਅਸੀਂ ਪਤਾ ਕਿੱਥੋਂ ਕਰਨਾ ਆ।
ਹਾਂਜੀ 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 ਬਿਲਕੁਲ। ਹਾਂਜੀ।
ਤੁਸੀਂ ਜਿਵੇਂ ਕਿਹਾ ਵੀ ਅਸੀਂ ਉੱਥੇ ਸਾਰੀਆਂ ਜਾਣਕਾਰੀਆਂ ਦਿੰਦੇ ਹਾਂ, ਹਰ ਚੀਜ਼ ਦੱਸਦੇ ਹਾਂ, ਇੱਕ ਆਮ ਪਸ਼ੂ ਪਾਲਕ ਉੱਥੇ ਜਾ ਕੇ ਇਹ ਸਾਰੀ ਜਾਣਕਾਰੀ ਕਿੱਥੋਂ ਲਵੇ ਤੇ ਕਿਵੇਂ ਲਵੇ?
ਜਦੋਂ ਉਹ ਸਾਡੇ ਗੇਟ ਦੇ ਅੰਦਰ ਵੜਦਾ, ਜਿੱਥੇ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ, ਤੇ ਸਭ ਤੋਂ ਪਹਿਲਾਂ ਉੱਥੇ ਰਜਿਸਟ੍ਰੇਸ਼ਨ ਹੁੰਦੀ ਆ।
ਜੀ। ਅੱਛਾ ਜੀ।
ਕਿਸਾਨ ਵੀਰ ਆਪਣਾ ਨਾਂ, ਪਤਾ, ਆਪਣਾ ਪਿੰਡ ਦਾ ਨਾਂ ਦੱਸ ਕੇ ਉਹ ਆਉਂਦਾ ਸਾਡੇ ਕੋਲ, ਨਾਲ ਉਹਦੇ ਅਸੀਂ ਬਿੱਲਾ ਲਾਈਦਾ ਵੀ welcome, ਵੀ ਇੱਕ ਤੈਨੂੰ ਆਪਣਾ ਫੀਲ ਕਰਾਉਂਦੇ ਆ।
ਹਾਂ
ਉਸ ਤੋਂ ਬਾਅਦ ਉਹਨੂੰ ਅਸੀਂ ਗਾਈਡ ਕਰਦੇ ਹਾਂ ਵੀ ਆਹ ਇੱਧਰਲੇ ਪਾਸੇ ਪਸ਼ੂ ਆ, ਇੱਧਰਲੇ ਪਾਸੇ ਬੱਕਰੀਆਂ ਰੱਖੀਆਂ ਹੋਈਆਂ, ਤੇ ਤੁਸੀਂ ਉਹ ਪੂਰਾ ਲਾਈਨ ਹੀ ਤੁਰੀ ਜਾਂਦੀ ਆ। ਤੇ ਉਸ ਤੋਂ ਬਾਅਦ ਆ ਕੇ ਤੁਸੀਂ ਕੁਰਸੀਆਂ 'ਚ ਬਿਰਾਜਮਾਨ ਹੋ, ਉੱਥੇ ਤਕਨੀਕੀ ਲੈਕਚਰ ਚੱਲ ਰਹੇ ਆ, ਉੱਥੇ ਤੁਸੀਂ ਉਹਨਾਂ ਨੂੰ ਸੁਣੋ ਅਤੇ ਸੁਣ ਕੇ ਤੁਸੀਂ ਜੇ ਉਹ ਤੁਹਾਡੇ ਮਨ ਦੇ ਵਿੱਚ ਕੁਐਸਚਨ ਆਉਂਦੇ, ਉਹ ਵੀ ਮੌਕੇ 'ਤੇ ਹੀ ਅਸੀਂ ਉਹਨਾਂ ਦੇ ਆਨਸਰ ਦਿੰਦੇ ਹਾਂ।
ਹਾਂ, ਕਰ ਸਕਦੇ। ਹਾਂ,
ਨਾਲ ਫਿਰ ਅਸੀਂ ਜਿਹੜਾ ਲੈਕਚਰ ਚੱਲ ਰਿਹਾ ਹੁੰਦਾ ਕੋਈ ਵਿਗਿਆਨਿਕ ਦਾ, ਤੇ ਉਹਦਾ ਵੀ ਅਸੀਂ ਬਾਅਦ 'ਚ ਕੁਐਸਚਨ ਵੀ ਪੁੱਛਦੇ ਹਾਂ ਵੀ ਜੇ ਉਹ ਆਨਸਰ ਸਹੀ ਦੇ ਰਹੇ ਆ, ਤਾਂ ਕਿ ਇਹ ਨਹੀਂ ਹੈ ਵੀ ਉਹ ਧਿਆਨ ਨਾ ਦੇਣ, ਤੇ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਆ, ਤਾਂ ਕਿ ਉਹ ਉਹਦੇ ਵਿੱਚ ਸ਼ਮੂਲੀਅਤ ਵੀ ਰੱਖਣ, ਇਹ ਨਹੀਂ ਹੈ ਵੀ ਖਾਲੀ ਬੈਠੇ ਆ।
ਅਰੇ ਕਈ ਤੇ ਆ ਜਾਂਦੇ ਸਵਾਲ ਪੁੱਛਣ, ਸਿਰਫ ਪੁੱਛਣਾ ਹੀ ਆ, ਪਰ ਅਮਲ ਕਰਨਾ ਤੇ ਜ਼ਰੂਰੀ ਹੈ।
ਹਾਂਜੀ, ਅਮਲ ਕਰਨਾ। ਉਸ ਤੋਂ ਬਾਅਦ ਫਿਰ ਹੋਰ ਕੰਪਨੀਆਂ ਦੀ ਪ੍ਰਦਰਸ਼ਨੀ ਲੱਗੀ ਹੁੰਦੀ ਆ, ਮਸ਼ੀਨਰੀ ਕਿਹੜੀ ਕਿਹੜੀ ਆ, ਮਿਲਕਿੰਗ ਮਸ਼ੀਨ ਆ, TMR machine ਆ, ਪੱਠੇ ਕੱਟਣ ਦੀ ਮਸ਼ੀਨ ਆ, ਜੋ ਟਰੈਕਟਰ, ਜੋ ਆਮ ਮਸ਼ੀਨਰੀ ਡੇਅਰੀ ਦੇ ਵਿੱਚ ਪੋਲਟਰੀ 'ਚ ਹੁੰਦਾ, ਉਹਦੀ ਵੀ ਪ੍ਰਦਰਸ਼ਨੀ ਲਾਈ ਹੁੰਦੀ ਆ। ਉਹ ਕਿਸਾਨ ਵੀਰ ਉੱਥੇ ਜਾ ਕੇ ਕਿੰਨੇ ਦਾ ਮਿਲਦਾ, ਕਿਵੇਂ ਮਿਲਦਾ, ਇਹ ਸਾਰੀਆਂ ਚੀਜ਼ਾਂ।
ਮਤਲਬ ਇਹ ਆ ਵੀ ਇਹ ਜ਼ਰੂਰੀ ਨਹੀਂ ਵੀ ਘਰੋਂ ਹੀ ਅਸੀਂ ਕੋਈ ਸਵਾਲ ਸੋਚ ਕੇ ਆਈਏ, ਉੱਥੇ ਜਾ ਕੇ ਵੀ ਸਾਡੇ ਮਨ 'ਚ ਕੋਈ ਸਵਾਲ ਪੈਦਾ ਹੋ
ਹਾਂਜੀ,
ਜੀ।
ਸਕਦਾ, ਮੌਕੇ ਤੇ ਹੀ ਉਹਦਾ ਨਿਪਟਾਰਾ ਤੁਸੀਂ ਕਰ ਦਿੰਦੇ ਹੋ, ਹੈ ਨਾ।
ਅਸੀਂ ਮੌਕੇ 'ਤੇ ਹੀ ਉਹਦਾ ਆਨਸਰ ਦੇਵਾਂਗੇ। ਹਾਂਜੀ, ਹਾਂ।
ਤੇ ਕਈ ਵਾਰੀ ਕੀ ਹੁੰਦਾ ਡਾਕਟਰ ਸਾਹਿਬ ਵੀ ਸਵਾਲ ਜ਼ਿਆਦਾ ਹੋ ਜਾਂਦੇ ਆ, ਸਮਾਂ ਘੱਟ ਹੁੰਦਾ, ਉਹ ਫਿਰ ਕਈ ਵਾਰੀ ਕੋਈ ਬਾਅਦ ਚੋਂ ਤੁਸੀਂ ਉਹਦੇ ਨਾਲ ਪਸ਼ੂ ਪਾਲਕ ਨਾਲ ਰਾਬਤਾ ਕਾਇਮ ਕਰਦੇ ਹੋ?
ਹੂੰ ਹੂੰ ਬਿਲਕੁਲ ਜੀ। ਉੱਥੇ ਇੱਕ ਤਾਂ ਜਿਵੇਂ ਸਵਾਲ ਹੋ ਗਏ, ਦੂਜਾ ਇੱਕ ਸੁਝਾਅ ਪੇਟੀ ਵੀ ਹੁੰਦੀ ਆ, ਉਹਦੇ 'ਚ ਵੀ ਤੁਸੀਂ ਆਪਣੀ ਸਲਿੱਪ ਪਾ ਕੇ ਆ ਸਕਦੇ ਹੋ। ਉੱਥੇ ਤੁਹਾਡਾ ਨੰਬਰ ਜੇ ਹੋਊਗਾ, ਅਸੀਂ ਉਹ ਕਰ ਸਕਦੇ ਹਾਂ।
ਜੀ।
ਉੱਦਾਂ ਸਾਡੇ ਹੈਲਪਲਾਈਨ ਨੰਬਰ ਵੀ ਹੈਗੇ ਆ।
ਉਹ ਤੇ ਇੱਕ ਵੱਖਰੀ ਚੀਜ਼ ਆ, ਮੇਲੇ 'ਚ ਗਏ ਆ ਤਾਂ ਬੰਦਾ ਕਹਿੰਦਾ ਵੀ ਉਹ ਪੇਟੀ 'ਚ ਆਪਣਾ ਨੰਬਰ ਐਡਰੈਸ ਪਾ ਕੇ ਆ ਜਾਵੇ ਤੇ ਤੁਸੀਂ ਉਹਦੇ ਨਾਲ ਰਾਬਤਾ ਕਾਇਮ ਕਰਦੇ ਹੋ।
ਹਾਂਜੀ, ਹਾਂ ਹਾਂ ਹਾਂਜੀ, ਕਰ ਸਕਦੇ।
ਚਲੋ ਬਹੁਤ ਵਧੀਆ ਜੀ।
ਹਾਂਜੀ
ਡਾਕਟਰ ਸਾਹਿਬ, ਜਿਵੇਂ ਇੱਕ ਤਾਂ ਹੋ ਗਿਆ ਗੱਲਾਂ ਬਾਤਾਂ ਵੀ ਕੋਈ ਗਏ, ਕੋਈ ਉੱਥੋਂ ਸਲਾਹ ਪੁੱਛ ਲਈ, ਕੋਈ ਸੁਝਾਅ ਲੈ ਲਿਆ ਜਾਂ ਕਿੱਤਾ ਸ਼ੁਰੂ ਕਰਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਕਈ ਵਾਰੀ ਨਾ ਕੋਈ ਕਿਸਾਨ ਦੀ ਸਮੱਸਿਆ ਹੀ ਹੁੰਦੀ ਆ, ਉਹ ਕਹਿੰਦਾ ਜੇ ਮੈਂ ਚੱਲਿਆ ਹੀ ਆ ਹੁਣ ਤੇ ਜੇ ਮੇਰੀ ਸਮੱਸਿਆ ਹੱਲ ਨਾ ਹੋਏ, ਕਿਹੜਾ ਪਸ਼ੂ ਬਿਮਾਰ ਆ, ਉਹਨੂੰ ਲੱਗਦਾ ਵੀ ਯਾਰ ਜੇ ਉੱਥੇ ਇਹ ਗੋਹੇ ਦੀ ਜਾਂਚ ਹੋ ਜੇ, ਕੋਈ ਦੁੱਧ ਦੀ ਜਾਂਚ ਹੋ ਜੇ, ਕੋਈ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਮੈਂ ਉੱਥੇ ਪਹੁੰਚਾਂ ਤੇ ਮੇਰੇ ਮਸਲੇ ਦਾ ਹੱਲ ਤਾਂ ਨਿਕਲੇ।
ਹਾਂਜੀ। ਹੂੰ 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 ਹਾਂਜੀ। ਹੂੰ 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 ਹੂੰ
ਕੋਈ ਇਹੋ ਜਿਹਾ ਵੀ ਪ੍ਰਬੰਧ ਕੀਤਾ ਹੋਇਆ ਜੇ ਉੱਥੇ ਵੀ ਕਿਸਾਨ ਇਸ ਤਰੀਕੇ ਦੀ ਕੋਈ ਆਪਣੀ ਨਮੂਨਾ ਲੈ ਕੇ ਆ ਸਕੇ ਜੀ?
ਬਿਲਕੁਲ ਬਿਲਕੁਲ। ਮੈਂ ਤੁਹਾਡੇ ਮਾਧਿਅਮ ਰਾਹੀਂ ਜਾਂ Doordarshan ਦੇ ਮਾਧਿਅਮ ਰਾਹੀਂ ਇਹ ਮੈਂ ਕਹਿਣਾ ਚਾਹੁੰਦਾ ਸਾਰੇ ਕਿਸਾਨ ਵੀਰਾਂ ਨੂੰ ਵੀ ਜਦ ਤੁਸੀਂ ਮੇਲੇ ਆਉਣਾ, ਜਿਵੇਂ ਡਾਕਟਰ ਹਰਪ੍ਰੀਤ ਜੀ ਨੇ ਕਿਹਾ, ਖਾਲੀ ਹੱਥ ਨਾ ਆਓ।
ਕੋਈ ਅੱਧਾ ਕਿਲੋ ਫੀਡ ਦਾ ਸੈਂਪਲ, ਕੋਈ ਜੇ ਚਾਰੇ ਦਾ ਸੈਂਪਲ 5 ਕਿਲੋ, ਕੋਈ 1 ਲੀਟਰ ਪਾਣੀ ਦੀ ਬੋਤਲ ਹੀ ਚੱਕ ਲਿਓ, ਅਸੀਂ ਪਾਣੀ ਦੀ ਕੁਆਲਿਟੀ ਵੀ ਚੈੱਕ ਕਰ ਦਾਂਗੇ।
ਬੋਤਲ ਭਰ ਲਿਆ।
ਜੇ ਖੂਨ ਲੈ ਕੇ ਆ ਸਕਦੇ ਹੋ, ਖੂਨ ਦਾ ਟੈਸਟ ਹੋ ਜਾਊਗਾ। ਇਹ ਸਾਰੇ ਗੋਹਾ ਜਿਵੇਂ ਕਿਹਾ ਗੋਹੇ ਦਾ, ਇਹ ਹਰਪ੍ਰੀਤ ਜੀ ਉਸ ਦਿਨ ਸਾਰੇ ਮੁਫਤ ਆ ਟੈਸਟ।
ਅੱਛਾ।
ਅਦਰਵਾਈਜ਼ ਇੱਥੇ ਫੀਸ ਆ ਅੱਗੇ ਪਿੱਛੇ, ਪਰ ਜਿੱਦਣ ਉਹ ਕਿਸਾਨ ਵੀਰ ਮੇਲੇ ਦੇ ਵਿੱਚ ਸਪੈਸ਼ਲ 2 ਦਿਨ ਜੇ ਉਹ ਲੈ ਕੇ ਆਉਂਦਾ, ਚਾਹੇ ਫੀਡ ਆ ਚਾਹੇ ਫੀਡ, ਅਸੀਂ ਉਹਨੂੰ ਮੁਫਤ ਔਨ the spot ਉਹਨੂੰ ਟੈਸਟ ਕਰਕੇ ਦੇਵਾਂਗੇ।
ਜੀ ਮਿੱਠਾ ਸਿੰਘ ਜੀ, ਬੜੀ ਵਧੀਆ ਸਹੂਲਤ ਹੈ ਯੂਨੀਵਰਸਿਟੀ ਦੀ ਇਹ ਤੇ ਫਿਰ।
ਹਾਂ ਤੇ ਵਧੀਆ, ਬਹੁਤ ਵਧੀਆ ਹੈ
ਹੁਣ ਆਪਾਂ ਪਾਣੀ ਕਹਿੰਦੇ ਆ, ਪਾਣੀ ਸਾਡਾ ਗ੍ਰੇਡ 1 ਦਾ, ਗ੍ਰੇਡ 2 ਦਾ, ਇਹ ਸਾਰਾ ਖੇਤਾਂ 'ਚ ਪਾਣੀ ਲੱਗਦਾ, ਉਹਦੇ ਵਾਸਤੇ ਗ੍ਰੇਡ 1 ਗ੍ਰੇਡ 2 ਹੁੰਦੇ ਆ। ਪਰ ਜਿਹੜੇ ਪਾਣੀ ਪੀਣਾ, ਜਿਵੇਂ ਆਪਾਂ 4-5 ਲੀਟਰ ਪਾਣੀ ਪੀ ਸਕਦੇ ਹਾਂ ਜਾਂ 3-4 ਲੀਟਰ ਆਪਾਂ ਨਾਰਮਲ ਪੀਂਦੇ ਹਾਂ, ਇੱਕ ਡੰਗਰ ਨੇ 150-200 ਲੀਟਰ ਪਾਣੀ ਪੀਣਾ।
ਜੀ।
ਤੇ ਕਿਸਾਨ ਵੀਰ ਜਿਹੜੀ ਹੋਦੀ ਤੋਂ, ਜਿਹੜੀ ਕੁੰਡ ਤੋਂ ਲੈ ਕੇ ਆਉਂਦਾ, ਉਹ ਇੱਕ ਵਾਰੀ ਜੇ ਲੈ ਕੇ ਆ ਜੇ, ਜੇ ਅਸੀਂ ਉਹਨੂੰ ਟੈਸਟ ਕਰਕੇ ਦੇਖੀਏ ਵੀ ਭਾਈ ਇਹਦੇ 'ਚ ਕੈਲਸ਼ੀਅਮ ਜ਼ਿਆਦਾ ਮੰਨ ਲਓ, ਤਾਂ ਤੂੰ ਖੁਰਾਕ 'ਚ ਕੈਲਸ਼ੀਅਮ ਘਟਾ ਸਕਦਾ। ਇੱਥੇ ਜੇ ਖਾਰਾਪਨ ਜ਼ਿਆਦਾ ਤੇ ਉੱਥੇ ਥੋੜ੍ਹਾ ਜਿਹਾ ਤੇਜ਼ਾਬੀਪਨ ਰੱਖਦਾ ਜੇ, ਤੇ ਉਹ ਫਿਰ ਬਿਮਾਰੀਆਂ ਨਹੀਂ ਆਉਂਦੀਆਂ, ਕਿਉਂਕਿ ਪਾਣੀ ਦੇ ਵਿੱਚ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਪੰਜਾਬ ਦੇ ਪਾਣੀ ਦਾ ਕੀ ਕੀ ਅਖਬਾਰਾਂ 'ਚ ਆ ਰਿਹਾ, ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਪਾਂ ਡਾਰਕ ਜ਼ੋਨ ਹੋਏ ਹੋਏ ਆ ਕੋਈ, ਹਾਂ, ਤਾਂ ਉਹ ਆਪਣਾ ਪਾਣੀ ਦਾ ਟੈਸਟ ਕਰ।
ਹਾਂ ਜੀ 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 ਜੀ, ਹਰ ਪਾਸੇ ਇਹ ਹਾਲ ਹੈ ਜੀ, ਹਰ ਪਾਸੇ ਇਹ ਹਾਲ।
ਅਸੀਂ ਤਾਂ ਇੱਕ ਵਾਰੀ ਇਹ ਵੀ ਕਹਿੰਦੇ ਹਾਂ, ਜਿਹਨੇ ਡੇਅਰੀ ਫਾਰਮਿੰਗ ਸ਼ੁਰੂ ਕਰਨੀ ਆ, ਪੋਲਟਰੀ ਫਾਰਮਿੰਗ ਸ਼ੁਰੂ ਕਰਨੀ ਆ, ਉਹ ਪਹਿਲਾਂ ਆਪਣਾ ਪਾਣੀ ਦਾ ਟੈਸਟ ਹੀ ਕਰਾ ਲੇ। ਇੱਦਾਂ ਹੀ ਜੋ ਗੋਹਾ, ਜੇ ਗੋਹਾ ਟੈਸਟ ਕਰਾ ਲੇ, ਉਹਦੇ 'ਚ ਮਲੱਪ ਹੈਗੇ ਕਿ ਨਹੀਂ, ਜੇ ਮਲੱਪ ਨਹੀਂ ਆ ਤੇ ਭਾਈ ਮਹੀਨਾ 2 ਮਹੀਨੇ ਠਹਿਰ ਕੇ ਮਲੱਪਾਂ ਵਾਲੀ ਗੋਲੀ ਦੇ ਦੀ, ਤੇ ਜੇ ਹੈਗੇ ਆ ਤਾਂ ਹੁਣੇ ਜਾ ਕੇ ਦੇ ਲਾ।
ਦੇਖੋ ਜੀ, ਟੈਸਟ ਤੁਸੀਂ ਸਾਰੇ ਹੀ ਕਰਦੇ ਆ, ਪਰ ਵਧੀਆ ਗੱਲ ਇਹ ਆ ਵੀ ਉਦਣ ਮੁਫਤ ਕਰਦੇ
ਹਾਂਜੀ, ਮੁਫਤ ਹੁੰਦਾ।
ਮੁਫਤ ਕਰ।
ਆ,
ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਭਾਈ ਥੋੜ੍ਹਾ ਜਿਹਾ ਮਿਹਨਤ ਕਰਕੇ ਚੱਕ ਲਿਓ ਇੱਕ ਥੈਲਾ।
ਨਾਲੇ ਕੰਮ ਲੱਗਣਗੇ।
ਹਾਂਜੀ,
ਆਹ ਉਹਦੇ ਨਾਲ ਮਿੱਠਾ ਸਿੰਘ ਜੀ, ਜਿਹੜੇ ਵਿਗਿਆਨੀ ਆ ਉਹਨਾਂ ਦੀ ਵੀ ਤੇ ਜਿਹੜਾ ਤਜਰਬਾ ਵੱਧਦਾ ਹੈ।
ਕਿਉਂ ਜੀ? ਜੀ ਜੀ,
ਉਹਦੇ 'ਚ ਸਾਨੂੰ, ਹਾਂ, ਸਾਨੂੰ ਡਾਟਾ ਨਿਕਲਦਾ ਵੀ ਬਠਿੰਡੇ ਵਾਲੇ ਆਇਆ ਸੀ, ਉਹਦਾ ਪਾਣੀ ਜਾਂ ਗੋਹੇ ਦਾ ਕੀ ਹੋ ਰਿਹਾ ਸੀ, ਕੀ ਹੋ ਰਿਹਾ, ਵੀ ਇੱਦਾਂ ਅਸੀਂ ਆਪਣੀ ਫਿਰ ਖੋਜਾਂ ਨਿਕਲਦੀਆਂ ਉੱਥੋਂ ਹੀ।
ਵੱਧਦਾ, ਉਹਨਾਂ ਨੂੰ ਪਤਾ ਲੱਗਦਾ ਕਿਹੜੇ ਇਲਾਕੇ 'ਚ ਕਿਹੜੀ ਚੀਜ਼ ਦੀ ਘਾਟ ਆ ਤੇ ਵਾਧ ਆ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਮੇਲੇ ਤੇ ਹੁਣ ਲੱਗਦੇ ਸਾਲ 'ਚ 2 ਵਾਰੀ, ਹਰ ਜਾਣਕਾਰੀ ਮੇਲੇ 'ਚੋਂ ਮਿਲਦੀ ਆ, ਪਰ ਪਸ਼ੂ ਪਾਲਕ ਹੋਵੇ ਜਾਂ ਖੇਤੀਬਾੜੀ ਵਾਲੇ ਜਿਹੜੇ ਸਾਡੇ ਕਿਸਾਨ ਵੀਰ ਨੇ, ਕੋਈ ਵੀ ਹੋਵੇ, ਜਾਣਕਾਰੀ ਤੇ ਉਹਨਾਂ ਨੂੰ ਸਾਰਾ ਸਾਲ ਹੀ ਚਾਹੀਦੀ ਹੈ ਨਾ, ਹੈ ਨਾ, ਕਿਉਂਕਿ ਯੂਨੀਵਰਸਿਟੀ ਨਵੇਂ ਨਵੇਂ ਤਜਰਬੇ ਕਰਦੀ ਆ, ਤੇ ਉਹ ਜਾਣਕਾਰੀ ਉਹਨਾਂ ਕੋਲ ਪਹੁੰਚਾਉਣ ਲਈ ਯੂਨੀਵਰਸਿਟੀ ਕੋਈ ਕਿਤਾਬਚਾ ਜਾਂ ਕੋਈ ਰਸਾਲਾ ਜਾਂ ਕੋਈ ਹੋਰ ਇੱਦਾਂ ਦੀਆਂ ਚੀਜ਼ਾਂ ਛਾਪਦੀ ਆ।
ਹਾਂਜੀ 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 ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ,
ਜੇ ਛਾਪਦੀ ਆ ਤੇ ਕਿਵੇਂ ਅਸੀਂ ਪ੍ਰਾਪਤ ਕਰ ਸਕਦੇ ਹਾਂ ਜਾਂ ਤੁਸੀਂ ਭੇਜਦੇ ਆ?
ਹਾਂਜੀ।
ਜਾਂ ਮੇਲੇ 'ਚ ਵੀ ਮਿਲਣਗੀਆਂ।
ਆਹੋ, ਤੇ ਮਿਲਣਗੀਆਂ ਹੀ
ਜਿਵੇਂ ਇਹਨਾਂ ਨੇ ਦੱਸਿਆ, ਪਹਿਲਾ ਸਟਾਲ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਆ, ਉਹਦੇ ਨਾਲ ਹੀ ਕਿਤਾਬਚਾ ਪੂਰਾ ਸਟਾਲ ਆ।
ਜੀ।
ਉਹਦੇ 'ਚ ਸਭ ਤੋਂ ਪਹਿਲਾਂ ਅਸੀਂ ਇੱਕ ਵਿਗਿਆਨਿਕ ਪਸ਼ੂ ਪਾਲਣ ਆ ਸਾਡਾ, ਹਰ ਮਹੀਨੇ ਇੱਕ ਰਸਾਲਾ ਛਪਦਾ। ਉਹਦੇ 'ਚ ਮੌਸਮ ਦੇ ਹਿਸਾਬ ਨਾਲ ਸਾਰੇ ਲੇਖ ਆ, ਵੱਖ-ਵੱਖ ਡੇਅਰੀ ਤੇ, ਬੱਕਰੀਆਂ ਤੇ, ਮੱਛੀਆਂ ਤੇ ਇਹ ਆਉਂਦੇ ਆ। ਉਹਨਾਂ ਦੀ ਸਾਲਾਨਾ ਜਿਹੜੀ ਆ 12 ਇਸ਼ੂ ਹੋ ਗਏ, ਉਹ 250 ਰੁਪਇਆ ਉਹਦੀ ਮੈਂਬਰਸ਼ਿਪ ਆ। ਫਿਰ ਤੁਸੀਂ 2 ਸਾਲ ਦੀ, 5 ਸਾਲ ਦੀ, ਜੀਵਨ ਭਰ ਦੀ ਲੈ ਸਕਦੇ ਹੋ, ਉੱਦਾਂ ਦਾ ਉਹਦੇ ਪੈਸੇ ਆ, ਉਹ ਘਰੇ ਪਹੁੰਚੂਗਾ।
ਅੱਛਾ ਜੀ, ਤੇ ਉਹ ਘਰ ਪਹੁੰਚੇਗੀ
ਉਸ ਤੋਂ ਇਲਾਵਾ ਡੇਅਰੀ ਦੇ ਲਈ ਅਲੱਗ, ਬੱਕਰੀ ਪਾਲਣ ਲਈ, ਮੁਰਗੀ ਪਾਲਣ ਲਈ, ਬਿਮਾਰੀਆਂ ਵਾਸਤੇ ਅਲੱਗ-ਅਲੱਗ ਕਿਤਾਬਾਂ ਹੈਗੀਆਂ।
ਜੀ।
ਉਸ ਤੋਂ ਬਾਅਦ ਵੀ ਸਾਡਾ YouTube channel ਆ, ਅੱਜ ਕੱਲ੍ਹ ਸਾਰਿਆਂ ਨੂੰ ਪਤਾ YouTube channel ਦਾ, ਤੇ ਗਡਵਾਸੂ ਦਾ ਜੇ YouTube channel ਚੱਲ ਜੇ, ਉੱਥੇ ਸਾਰਾ ਕੁਛ ਹੀ ਮਿਲ ਜਾਣਾ।
ਆਹ
ਈਵਨ ਅੱਜ ਦੀ ਰਿਕਾਰਡਿੰਗ ਵੀ ਉੱਥੇ ਮਿਲ ਜਾਊਗੀ।
ਕਿਆ ਬਾਤ ਹੈ, ਕਿਆ ਬਾਤ।
ਲਓ ਜੀ, ਸੋ ਉਹ ਕਰ ਸਕਦਾ।
ਜੀ
ਇੱਦਾਂ ਹੀ ਅਸੀਂ ਕਈ ਵਾਰੀ ਜੇ ਸਾਡੇ ਨਾਲ ਉਹ ਰਾਬਤਾ ਕਰੇ, ਅਸੀਂ ਕਈ ਵਾਰੀ ਮਹੀਨੇ 2 ਮਹੀਨੇ ਬਾਅਦ ਅਸੀਂ ਸੈਮੀਨਾਰ ਵੀ ਕਰਾਉਂਦੇ ਹਾਂ ਆਨਲਾਈਨ, ਜਿਹਨੂੰ ਅੱਜ ਕੱਲ੍ਹ ਕਹਿੰਦੇ ਆ, ਉਹਦੇ ਬਾਰੇ ਵਾਰੀ ਉੱਥੇ ਮਿਲ ਜਾਂਦੀ ਆ, ਤੁਹਾਨੂੰ ਕਈ ਵਾਰੀ ਆਉਣ ਦੀ ਲੋੜ ਨਹੀਂ।
ਉਹਦੇ ਬਾਰੇ ਵੀ ਜਾਣਕਾਰੀ ਮਿਲੇ।
ਇੱਦਾਂ ਹੀ ਡੇਅਰੀ ਫਾਰਮਿੰਗ, ਪੋਲਟਰੀ ਫਾਰਮਿੰਗ, ਬੱਕਰੀ ਫਾਰਮਾਂ ਦੀ ਇਹਨਾਂ ਦੀਆਂ ਅਲੱਗ-ਅਲੱਗ ਸੰਸਥਾਵਾਂ ਬਣੀਆਂ ਹੋਈਆਂ।
ਮਤਲਬ ਜਿਹੜੇ ਤੁਹਾਡੇ ਯੂਨੀਵਰਸਿਟੀ 'ਚ ਮਾਹਰ ਨੇ, ਉਹਨਾਂ ਦੇ ਲੇਖ ਜਿਹੜੇ ਆ ਉਹ ਇਹਦੇ 'ਚ ਛਪਦੇ ਰਹਿੰਦੇ ਆ,
ਹਾਂ ਹਾਂਜੀ। ਦੂਜੀ ਗੱਲ ਮੈਂ ਕਹਿ ਰਿਹਾ ਸੀ, ਡੇਅਰੀ ਪਾਲਕਾਂ ਦੀ ਅਲੱਗ ਸੰਸਥਾ ਪੰਜਾਬ ਡੇਅਰੀ ਫਾਰਮਰ ਐਸੋਸੀਏਸ਼ਨ ਆ, ਪੰਜਾਬ ਲਾਈਵਸਟਾਕ ਫਾਰਮਰ ਐਸੋਸੀਏਸ਼ਨ ਆ, ਇੱਦਾਂ ਹੀ ਪ੍ਰੋਗਰੈਸਿਵ ਪੋਲਟਰੀ ਫਾਰਮਰ ਐਸੋਸੀਏਸ਼ਨ ਆ। ਇਹ ਹਰ ਮਹੀਨੇ ਇੱਕ ਵਾਰੀ ਉੱਥੇ ਇਕੱਠੇ ਹੁੰਦੇ ਆ। ਉੱਥੇ ਜੇ ਕਿਸਾਨ ਸਾਡੇ ਨਾਲ ਜੁੜਿਆ, ਉਹ ਸਾਲ 'ਚ 4 ਵਾਰੀ, 5 ਵਾਰੀ, 6 ਵਾਰੀ ਕਦੇ ਆ ਸਕਦਾ, ਉੱਥੇ ਗਿਆਨ ਹਾਸਲ ਕਰ ਸਕਦਾ। ਉੱਥੇ ਉਹਨਾਂ ਦੀ ਜਿਹੜੀ ਸਮੱਸਿਆ ਉਹ ਵੀ ਮੌਕੇ 'ਤੇ ਹੱਲ ਹੋ ਸਕਦੀ ਆ, ਔਰ ਉਹਦੇ ਹੀ ਲੇਖ ਫਿਰ ਅਸੀਂ ਵਿਗਿਆਨਿਕ ਪਸ਼ੂ ਪਾਲਣ 'ਚ ਵੀ ਛਾਪਦੇ ਹਾਂ ਜਿਹੜਾ ਨਹੀਂ ਆ ਸਕਿਆ।
ਹੱਲ ਹੋ ਜਾਏਗੀ। ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ।
ਜੀ।
ਇੱਦਾਂ ਹੀ ਸਾਡੇ ਹੈਲਪਲਾਈਨ ਨੰਬਰ ਵੀ ਹੈਗੇ ਆ, ਜੇ ਕਿਸੇ ਨੂੰ ਟ੍ਰੇਨਿੰਗ ਬਾਰੇ ਹੀ ਪਤਾ ਕਰਨਾ, ਜਿਵੇਂ ਅਸੀਂ ਸਾਲ 'ਚ 3 ਵਾਰੀ ਡੇਅਰੀ ਦੀ, 2 ਵਾਰੀ ਪੋਲਟਰੀ, ਬੱਕਰੀਆਂ ਦੀ, ਸਾਰਿਆਂ ਦੀ ਟ੍ਰੇਨਿੰਗ ਦਿੰਦੇ ਹਾਂ।
ਹਾਂ
ਤਾਂ ਲੁਧਿਆਣੇ ਦਾ ਕੋਡ ਹੈਗਾ 0161 241 40 26।
ਹਾਂਜੀ,
ਇੱਥੇ ਤੁਸੀਂ ਫੋਨ ਕਰਕੇ ਕਦੋਂ ਟ੍ਰੇਨਿੰਗ ਲੱਗਣੀ ਹੈ ਅਤੇ ਉਹਦੀ ਫੀਸ ਕਿੰਨੀ ਹੈ, ਉਹ ਤੁਸੀਂ ਪਤਾ ਕਰ ਸਕਦੇ ਹੋ। ਇੱਦਾਂ ਹੀ 241 40 11 ਸਾਡਾ ਹਸਪੀਟਲ ਦਾ ਨੰਬਰ ਆ। ਜੇ ਪਸ਼ੂ ਨੂੰ ਲੈ ਕੇ ਆਉਣਾ ਵੀ ਉੱਥੇ ਤੁਹਾਨੂੰ ਲੱਗਿਆ ਕੋਈ ਲੱਤ ਟੁੱਟ ਗਈ ਫਲਾਣਾ, ਤਾਂ ਉਹ ਪਹਿਲਾਂ ਹੀ ਡਾਕਟਰ ਨੂੰ ਰਾਬਤਾ ਕਾਇਮ ਹੋ ਜਾਂਦਾ ਵੀ ਅਸੀਂ ਆ ਰਹੇ ਹਾਂ ਜਾਂ ਇੰਨੇ ਵਜੇ ਆ ਜਾਓ ਪੁੱਛ।
ਜਾਂ ਪੁੱਛ ਲਓ ਵੀ ਕਦੋਂ ਆਈਏ।
ਹਾਂਜੀ ਹਾਂਜੀ। ਸੋ ਇਹ ਸਾਰੇ ਨੰਬਰ ਹੈਗੇ। ਇੱਦਾਂ ਹੀ ਸਾਡਾ ਇੱਕ ਮੋਬਾਈਲ ਨੰਬਰ ਵੀ ਹੈਗਾ, ਉੱਥੇ ਤੁਸੀਂ ਟੈਸਟ ਕਰਕੇ ਤੁਸੀਂ 24 ਘੰਟੇ ਜਾਣੀ ਕਿ ਜਾਣਕਾਰੀ ਲੈ ਸਕਦੇ ਹੋ। ਤਾਂ ਅਸੀਂ ਜੁੜੇ ਹੋਏ ਹਾਂ।
ਕਿਆ ਬਾਤ, ਕਿਆ ਬਾਤ।
ਹੁਣ ਡਾਕਟਰ ਪਰਮਿੰਦਰ ਸਿੰਘ ਜੀ, ਵੇਖੋ ਜਿਹੜਾ ਪਸ਼ੂ ਪਾਲਣ ਕਿੱਤਾ ਨਾ, ਇਹ 'ਚ ਸਭ ਤੋਂ ਵੱਡਾ ਖਰਚਾ ਜਿਹੜਾ ਖੁਰਾਕ ਤੇ ਆਉਂਦਾ, ਤੇ ਜਿੰਨੀ ਕੁ ਮੈਨੂੰ ਜਾਣਕਾਰੀ ਤੁਸੀਂ ਵੀ ਖੁਰਾਕ ਦੇ ਮਾਹਿਰ ਜੇ।
ਹਾਂਜੀ, ਬਿਲਕੁਲ ਜੀ। ਹਾਂਜੀ
ਤੇ ਹੁਣ ਪਸ਼ੂ ਦੀ ਖੁਰਾਕ ਸੰਤੁਲਿਤ ਹੋਏ ਜਾਂ ਕੀ ਕੁਛ ਉਹਨੂੰ ਪਾਉਣਾ ਚਾਹੀਦਾ ਹੈ, ਉਹ ਮੇਲੇ ਸੰਬੰਧੀ ਕੋਈ ਗਿਆਨ ਜਿਹੜਾ ਇਹੋ ਜਿਹਾ ਵੀ ਵਿੱਚ ਦਿੱਤਾ ਜਾਂਦਾ ਵਾ ਕਿ ਆਪਾਂ ਪਸ਼ੂ ਖੁਰਾਕ ਬਣਾਉਣੀ ਹੋਏ ਆਪਾਂ ਕਿੱਥੋਂ ਲੈਣੀ ਆ, ਉਹਦੇ ਸੰਬੰਧੀ ਵੀ ਤੁਸੀਂ ਜਿਹੜਾ ਚਾਨਣਾ ਪਾ ਸਕੋਗੇ?
ਹਾਂਜੀ ਹਾਂਜੀ
ਜਾਂ ਉਹਨਾਂ ਨੂੰ ਉੱਥੇ ਦੱਸਿਆ ਜਾਵੇ ਵੀ ਐਦਾਂ ਬਣਾਉਣੀ।
ਬਿਲਕੁਲ ਜੀ, ਬਿਲਕੁਲ।
ਜੀ।
ਜਿਵੇਂ ਮੈਂ ਦੱਸਿਆ ਕਿ ਵੱਖ-ਵੱਖ ਸਾਡੇ ਡਿਪਾਰਟਮੈਂਟ ਹੁੰਦੇ ਆ, ਇੱਦਾਂ ਹੀ ਸਾਡਾ ਪਸ਼ੂ ਆਹਾਰ ਵਿਭਾਗ, ਜਿਹਨੂੰ ਕਿ ਐਨੀਮਲ ਨਿਊਟ੍ਰੀਸ਼ਨ ਡਿਪਾਰਟਮੈਂਟ ਕਹਿੰਦੇ ਆ, ਉਹਨੇ ਵੀ ਆਪਣੀ ਪ੍ਰਦਰਸ਼ਨੀ ਲਾਈ ਹੋਈ ਆ। ਉਹਦੇ 'ਚ ਸਭ ਤੋਂ ਪਹਿਲਾਂ ਉਹਨਾਂ ਨੇ ਦੱਸਣਾ ਵੀ ਕਿਹੜੀਆਂ-ਕਿਹੜੀਆਂ ਜਿਣਸਾਂ ਦੇਖਣੀਆਂ, ਮੱਕੀ ਜਿਵੇਂ ਅਨਾਜ ਆ, ਖਲਾਂ ਆ, ਉਹ ਕਿਹੋ ਜਿਹੀ ਕੁਆਲਿਟੀ ਹੋਣੀ ਚਾਹੀਦੀ ਆ। ਫਿਰ ਉੱਥੇ ਉਹਦੀ ਲਿਸਟ ਲੱਗੀ ਹੋਈ ਆ, ਉਹਦੇ ਫਾਰਮੂਲੇ ਲਿਖੇ ਹੋਏ ਆ, ਉਹ ਫਾਰਮੂਲੇ ਦੇ ਨਾਲ ਫੀਡ ਕਿਸ ਤਰ੍ਹਾਂ ਦੀ ਬਣੂਗੀ ਉਹ ਵੀ ਫੀਡਾਂ ਰੱਖੀਆਂ ਹੋਈਆਂ। ਔਰ ਜਿਹੜਾ ਘੱਟ ਦੁੱਧ ਦਿੰਦਾ ਉਹਦੇ ਲਈ ਖੁਰਾਕ ਹੋਰ ਹੁੰਦੀ ਆ, ਜਿਹੜਾ ਵੱਧ ਦੁੱਧ ਦਿੰਦਾ ਉਹਦੀ ਖੁਰਾਕ ਹੋਰ ਹੁੰਦੀ ਆ, ਮੁਰਗੀ ਲਈ ਖੁਰਾਕ ਹੋਰ ਹੋਊਗੀ, ਬ੍ਰੈਲਰ ਲਈ ਖੁਰਾਕ ਹੋਰ ਹੋਊਗੀ, ਇੱਦਾਂ ਮੱਛੀਆਂ ਲਈ ਖੁਰਾਕ ਹੋਊਗੀ। ਇੱਦਾਂ ਹੀ ਇਹਨਾਂ ਦੀਆਂ ਜਿਣਸਾਂ ਵੀ ਚੇਂਜ ਹੁੰਦੀਆਂ ਰਹਿੰਦੀਆਂ। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਸੂਖਮ ਤੱਤ ਜਿਹੜੇ ਆ, ਜਿਵੇਂ ਮਿਨਰਲ ਮਿਕਸਚਰ ਅਸੀਂ ਆਪ ਬਣਾਉਂਦੇ ਹਾਂ ਔਰ ਮੇਰੇ ਹਿਸਾਬ ਨਾਲ ਹਰ ਇੱਕ ਕੰਪਨੀ ਨਾਲੋਂ ਸਸਤਾ ਮਿਲਦਾ, ਔਰ ਉੱਥੇ ਅਸੀਂ ਉਪਲਬਧ ਕਰਾਉਂਦੇ ਹਾਂ ਔਰ ਉੱਥੇ ਕਿਸਾਨ ਵੀਰ ਹੁੰਮ ਹੁਮਾ ਕੇ ਲੈ ਕੇ ਵੀ ਜਾਂਦੇ ਆ। ਇੱਦਾਂ ਹੀ ਜੇ ਦੁੱਧ ਵੱਧ ਹੈਗਾ ਔਰ ਸੱਜਰ ਸੂਈ ਹੋਈ ਆ, ਉਹਨੂੰ ਜਿਵੇਂ ਤੇਲ ਕਾੜ੍ਹਿਆਂ ਦੀ ਲੋੜ ਹੁੰਦੀ ਆ, ਉੱਥੇ ਸਾਡੇ ਕੋਲ ਬਾਈਪਾਸ ਫੈਟ ਆ, ਅਸੀਂ ਆਪ ਬਣਾਉਂਦੇ ਹਾਂ। ਉੱਥੇ ਜੇ ਉਹ ਕਿਸਾਨ ਵੀਰ ਸਾਡੀ ਲੈ ਜੇ ਜਾਂ ਕਿਸੇ ਬਾਹਰੋਂ ਵਰਤੇ, ਅਸੀਂ ਤਾਂ ਇਹ ਉਹਨੂੰ ਕਹਿਣਾ ਵੀ ਪਾ, ਉਹਦੇ ਨਾਲ ਦੁੱਧ ਵੱਧਦਾ, ਦੁੱਧ ਦੀ ਫੈਟ ਵੱਧਦੀ ਆ ਔਰ ਜਿਹੜਾ ਜਾਨਵਰ ਆ ਸੂਣ ਤੋਂ ਬਾਅਦ ਹੇਹੇ 'ਚ ਜਲਦੀ ਆਉਂਦਾ, ਇਹੀ ਚਾਹੀਦਾ। ਇੱਦਾਂ ਹੀ ਸਾਡੇ ਕੋਲ ਯੂਰੋਮੋਲ ਲਿਕ ਹੈਗੀ, ਇੱਕ ਇੱਟ ਹੁੰਦੀ ਆ, ਜਿਹੜੇ ਕਿਸਾਨ ਵੀਰ ਮਿਨਰਲ ਮਿਕਸਚਰ ਨਹੀਂ ਅਫੋਰਡ ਕਰ ਸਕਦੇ ਜਾਂ ਕਹਿ ਲਓ ਵੀ ਬਹੁਤ ਦੂਰ ਦੁਰਾਡੇ ਆ ਕੈਰੀ ਕਰਨਾ, ਉੱਥੇ ਉਹ ਖੁਰਲੀਆਂ 'ਚ ਰੱਖ ਦਿੰਦੇ ਆ, ਜਾਨਵਰ ਆਪੇ ਚੱਟੀ ਜਾਂਦਾ ਅਤੇ ਉਹ ਉਹਦੀ ਪ੍ਰਜਨਨ ਸਮੱਸਿਆ, ਦੁੱਧ ਵਗੈਰਾ ਸਾਰਾ ਠੀਕ ਰਹਿੰਦਾ। ਉਹ ਵੀ ਅਸੀਂ ਇੱਥੇ ਉਪਲਬਧ ਕਰਾਉਂਦੇ ਹਾਂ। ਇਸ ਕਰਕੇ ਕਿਸਾਨ ਵੀਰ ਆਪ ਆਉਣ ਤੇ ਮੇਨ ਹੁੰਦਾ ਵੀ ਅਸੀਂ ਕਿਸਾਨ ਵੀਰ ਨੂੰ ਉੱਥੇ ਇਹ ਪੁੱਛਦੇ ਹਾਂ ਵੀ ਤੇਰੇ ਨੇੜੇ ਦੀ ਫੀਡ ਮਿਲ 'ਤੇ ਕਿਹੜੀ ਕਿਹੜੀਆਂ ਜਿਣਸਾਂ ਮਿਲਦੀਆਂ ਤੈਨੂੰ, ਮੌਕੇ 'ਤੇ ਉਹਦੇ ਹਿਸਾਬ ਨਾਲ ਹੀ ਫਾਰਮੂਲਾ ਬਣਾ ਦਈਦਾ।
ਕਿਆ ਬਾਤ ਹੈ, ਕਿਉਂਕਿ ਹਰ ਇਲਾਕੇ 'ਚ ਵੱਖ-ਵੱਖ ਜਿੰਸਾਂ
ਬਿਲਕੁਲ ਜੀ,
ਮੰਨ ਲਓ ਕਈ ਥਾਂ 'ਤੇ
ਜਿਹੜੀਆਂ ਉਹ,
ਲੋੜਾਂ ਅਲੱਗ-ਅਲੱਗ ਨੇ।
ਲੋੜਾਂ ਅਲੱਗ-ਅਲੱਗ ਆ, ਉੱਥੇ ਚੀਜ਼ ਨਹੀਂ ਮਿਲਦੀ ਤਾਂ ਫਿਰ ਉਹ ਫਾਰਮੂਲਾ ਅਜਾਇਆ ਜਾਊਗਾ। ਇਸ ਕਰਕੇ ਹਾਂ, ਤਾਂ ਉਹ ਕਿਸਾਨ ਵੀਰ ਆਪ ਲੈ ਕੇ ਆਪਣਾ ਮਿਨਰਲ ਮਿਕਸਚਰ ਲੈ ਕੇ ਲੈ ਜੇ, ਆਪਣੀ ਫੀਡ ਆਪ ਬਣਾਏ ਤੇ ਨਾਲ ਕਿਸੇ ਦਾ ਧੋਖਾ ਨਹੀਂ ਹੋ ਸਕਦਾ, ਪੱਠਾ ਉਹਦਾ ਆਪਣਾ।
ਹਾਂ, ਤੁਸੀਂ ਹੋਰ ਲਿਖ ਦਿਓ, ਉੱਥੇ ਮਿਲੇ ਨਾ। ਹਾਂ,
ਅਸੀਂ ਕਈ ਵਾਰੀ ਇਹ ਵੀ ਪੁੱਛਦੇ ਹਾਂ ਵੀ ਬਾਈ ਜੀ ਪੱਠਾ ਕਿਹੜਾ ਤੁਹਾਡੇ ਕੋਲ, ਜੇ ਬਰਸੀਮ ਵਗੈਰਾ ਹੈਗੀ ਆ ਫਾਰਮੂਲਾ ਹੋਰ ਹੋਊਗਾ, ਜੇ ਮੱਕੀ ਆ ਬਾਜਰਾ ਫਾਰਮੂਲਾ ਹੋਰ ਹੋਊਗਾ। ਇੱਦਾਂ ਹੀ ਹੁਣ ਗਰਮੀਆਂ ਆ ਰਹੀਆਂ, ਹੌਂਕਣਾ ਸ਼ੁਰੂ ਹੋਣਾ, ਉਹਦੇ ਲਈ ਕੁਛ ਦਵਾਈਆਂ ਪਾ ਦੀਆਂ, ਵਿਟਾਮਿਨ ਸੀ ਹੈਗਾ, ਆਮਲਾ ਪਾਊਡਰ ਹੈ ਵੀ ਇਹ ਭਾਈ ਸਾਹਿਬ ਵਿੱਚ ਪਾ ਦਿਓ ਤੇ ਜਾਨਵਰ ਹੌਂਕੂਗਾ ਘੱਟ।
ਅੱਜ ਜਿਵੇਂ ਅਸੀਂ ਕਰਦੇ ਹਾਂ
ਜੇ ਮਾਂਹ ਦੀ ਹੈ ਨਹੀਂ ਤੇ ਛੋਲਿਆਂ ਦੀ ਬਣਾ ਲਓ
ਵੀ ਛੋਲਿਆਂ ਦੀ ਦਾਲ ਨਾਲ ਕਰੇਲੇ ਸਵਾਦ ਲੱਗਦੇ ਆ, ਮਾਂਹ ਮੱਖਣੀ ਸਵਾਦ ਲੱਗਦੀ ਆ।
ਸੋ ਉਹ ਚੇਂਜ ਹੁੰਦਾ ਰਹਿੰਦਾ, ਨਵੀਆਂ ਨਵੀਆਂ ਜਿਣਸਾਂ ਆਉਂਦੀਆਂ ਰਹਿੰਦੀਆਂ, ਉਹਨਾਂ ਦੇ ਭਾਅ ਉੱਪਰ ਥੱਲੇ ਹੁੰਦੇ ਰਹਿੰਦੇ। ਉਹਦੇ ਹਿਸਾਬ ਨਾਲ ਇੱਕ ਇਹ ਵੀ ਆ ਜਦੋਂ ਵਪਾਰਕ ਲੈਵਲ 'ਤੇ ਜਾਣਾ, ਇਹ ਮਹਿੰਗੀ ਨਾ ਹੋਵੇ, ਸਸਤੀ ਤੋਂ ਸਸਤੀ ਵੀ ਹੋਣੀ ਚਾਹੀਦੀ ਆ।
ਜੀ ਬਿਲਕੁਲ ਗੱਲ ਸਹੀ ਆ। ਲਓ ਜੀ ਫਿਰ ਹਰਪ੍ਰੀਤ ਜੀ, ਬਾਕੀ ਗੱਲਾਂ ਪੁੱਛਾਂਗੇ ਹੁਣ ਮੇਲੇ ਤੇ ਜਾ ਕੇ।
ਜੀ। ਮੈਂ ਕਿਹਾ ਜੀ ਆਓ ਹੁਮ ਹਮਾ ਕੇ
ਆਓ ਜੀ।
ਤੇ ਆਪਣਾ ਮੌਸਮ, ਸਭ ਤੋਂ ਪਹਿਲੇ ਤਾਪਮਾਨ ਬਾਰੇ ਦੱਸ ਛੱਡੀਏ ਇਹ ਜਿਹੜਾ ਪਿਛਲੇ 24 ਘੰਟਿਆਂ 'ਚ ਤਾਪਮਾਨ ਜਲੰਧਰ 'ਚ ਵੱਧ ਤੋਂ ਵੱਧ 28.1 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 14।
ਜੀ। ਜੀ। ਠੀਕ ਹੈ ਜੀ।
ਗੁਰਦਾਸਪੁਰ 'ਚ 26.5 ਤੇ 14 ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਵੱਧ ਤੋਂ ਵੱਧ 28.9 ਤੇ ਘੱਟ ਤੋਂ ਘੱਟ 15.4, ਪਟਿਆਲਾ 'ਚ 29.8 ਤੇ 16.4, ਅੰਮ੍ਰਿਤਸਰ 'ਚ 27.9 ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 14.8 ਤੇ ਬਠਿੰਡਾ 'ਚ ਤਾਪਮਾਨ ਵੱਧ ਤੋਂ ਵੱਧ 28 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 15 ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ। ਤੇ ਮੌਸਮ ਦੇ ਬਾਰੇ ਜਿਹੜੀ ਇਹਨਾਂ ਨੇ ਖਬਰ ਘੱਲੀ ਹੈ ਵੀ ਆਉਣ ਵਾਲੇ 24 ਘੰਟਿਆਂ 'ਚ ਕੁਝ ਥਾਵਾਂ ਤੇ, ਜ਼ਿਆਦਾ ਨਹੀਂ, ਕੁਝ ਇਲਾਕਿਆਂ 'ਚ ਗਰਜ ਚਮਕ ਨਾਲ ਛਿੱਟੇ ਪੈਣ ਦੀ ਸੰਭਾਵਨਾ ਹੈ।
ਜੀ,
ਬਾਕੀ ਆਮ ਤੌਰ ਤੇ ਮੌਸਮ ਜਿਹੜਾ ਉਹ ਖੁਸ਼ਕ ਰਹੇਗਾ।
ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਜੇ ਤੁਸੀਂ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ ਤੇ DD Punjabi channel YouTube ਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੇ ਸਾਰੇ ਪ੍ਰੋਗਰਾਮ Merapindmerekhet ਵੀ ਹੋਰ ਵੀ ਤੁਹਾਡੇ ਤੱਕ ਪਹੁੰਚਣ ਔਰ ਇਹ ਤੁਹਾਡੇ ਲਈ ਬਿਲਕੁਲ ਮੁਫਤ ਜੇ। ਤੇ ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ
ਬਹੁਤ ਸ਼ੁਕਰੀਆ ਜੀ, ਬਹੁਤ
ਧੰਨਵਾਦ ਜੀ ਡਾਕਟਰ ਸਾਹਿਬ।
ਤੇ ਜੈ ਹਿੰਦ ਜੀ।
ਬਹੁਤ ਧੰਨਵਾਦ ਜੀ। ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।